ਧਰਮ ਦੀ ਆੜ ਦੇ ਵਿੱਚ ਇੰਨਾ ਗੋਰਖਖੋਰ ਧੰਦਾ ਕਰਨਾ ਬਹੁਤ ਮਾੜੀ ਗੱਲ ਹੈ। ਗੁੱਸੇ 'ਚ ਮਿਲਿਆ ਮੈਨੂੰ ਬੰਦਾ ਆ ਕੇ, ਤੇ ਮੈਂ ਵੀ ਇੱਕ ਦੋ ਪਰਸੈਂਟ ਮੇਰੇ ਦਿਮਾਗ 'ਚ ਵਿੱਕੀ ਥੋਮਸ ਸਿੰਘ ਦੇ ਖਿਲਾਫ ਪਹਿਲੇ ਨੈਗੇਟਿਵਿਟੀ ਸੀ। ਉਹ ਆਇਆ ਬੰਦਾ ਤੇ ਮੈਨੂੰ ਆ ਕੇ ਬੜਾ ਅਗਰੈਸਿਵ ਮਿਲਿਆ, ਤੂਨੇ ਇਹ ਕਰ ਦਿਆ, ਤੂਨੇ ਇਹ। ਮੈਂ ਕਿਹਾ ਇੱਕ ਮਿੰਟ ਖੜ ਵੀਰੇ। ਮੈਂ ਜੇਬ 'ਚੋਂ ਮੋਬਾਈਲ ਕੱਢਿਆ, ਹਰਪ੍ਰੀਤ ਸਿੰਘ ਮੱਖੂ ਜੀ ਦੀ ਜਦੋਂ ਮੈਂ ਇੰਟਰਵਿਊ ਸੁਣਾਈ ਜਿਹੜੀ ਉਹ ਹਨੀ ਸੇਠੀ ਨਾਲ ਕੀਤੀ, ਉਹ ਬੰਦਾ ਬੋਲੇ ਹੀ ਨਹੀਂ ਯਾਰ। ਕਹਿੰਦਾ ਉਹ ਤਾਂ ਆਪਣੇ ਬੰਦੇ ਜਿਹੜੇ ਨਾਲ ਉਹਨਾਂ ਦੇ ਆਏ ਚਾਰ ਪੰਜ ਸਿੰਘ, ਉਹਨਾਂ ਨਾਲ ਕਰਨ ਲੱਗ ਗਏ, ਭਾਈ ਇਹ ਕਿਆ ਬੋਲਾ ਹੁਆ ਹੈ ਮੱਖੂ ਭਾਈ ਨੇ। ਭਾਜੀ ਬਹੁਤ ਮੈਂ ਕਹਿੰਦਾ ਹਰਪ੍ਰੀਤ ਮੱਖੂ ਮੈਨੂੰ ਬਲੈਕਮੇਲਿੰਗ ਕਰਕੇ ਪਰਚੇ ਦੀਆਂ ਧਮਕੀਆਂ ਦੇ ਕੇ ਮੇਰੇ ਕੋਲ ਪੈਸੇ ਐਂਠਣੇ ਚਾਹੁੰਦਾ ਸੀ।
ਤੁਹਾਨੂੰ ਫਸਾਇਆ ਜਾ ਰਿਹਾ ਵਿੱਚ,
ਇਹ ਬੰਦੇ ਨੇ ਆਪਣੀ ਕਿਰਦਾਰ ਦਿਖਾਇਆ, ਔਕਾਤ ਦਿਖਾਈ, ਵਾਇਰਲ ਕਰਕੇ ਵਿੱਕੀ ਥੋਮਸ ਸਿੰਘ ਨੂੰ ਵੀ ਹਰਟ ਕੀਤਾ ਸੋਸ਼ਲ ਮੀਡੀਆ ਦੇ ਉੱਤੇ, ਉਹਨੂੰ ਵੀ ਬਿਨਾਂ ਪੁੱਛੇ ਆਡੀਓ ਚੜਾਈ, ਉਹਨੂੰ ਬਦਨਾਮ ਕੀਤਾ। ਤੇਰੇ ਕੋਲ ਕੌਣ ਮਾਫੀ ਮੰਗਦਾ? ਤੂੰ ਜੋ ਕਰਨਾ ਕਰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਉੱਪਰ ਬ੍ਰਹਮੰਡ 'ਚ ਕੋਈ ਨਹੀਂ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਨੀ ਸੇਠੀ ਖੁਦ ਸਿੱਖ ਨਹੀਂ ਹੈ, ਮੈਂ ਤੁਹਾਨੂੰ ਸਮਝਾਉਣਾ ਚਾਹ ਰਿਹਾ।
ਮੈਂ ਕਰ ਰਿਹਾ। ਹਾਂ, ਉਹਦੇ ਬਾਰੇ ਤੁਸੀਂ
ਸ਼ਰਾਬ ਪੀਂਦਾ, ਜਰਦੇ ਖਾਂਦਾ, ਮੀਟ ਮੱਛੀ ਤਾਂ ਚਲੋ ਕਈ ਸਿੱਖਾਂ ਨੂੰ ਅਲਾਉ ਹੀ ਹੈ।
ਹੂੰ ਹੂੰ
ਸ਼ਰਾਬ ਪੀਂਦਾ, ਜਰਦੇ ਖਾਂਦਾ, ਨਸ਼ੇ ਤੋਂ ਬਿਨਾਂ ਬੰਦਾ ਰਹਿ ਹੀ ਨਹੀਂ ਸਕਦਾ। ਚਿੱਟਾ ਪੀਂਦਾ ਉਹ ਬੰਦਾ, ਮੈਂ ਸਿੱਧਾ ਹੀ ਕਹਿੰਦਾ, ਉਹ ਦੋ ਤਿੰਨ ਮੁੰਡੇ ਆ ਇਕੱਠੇ ਚਿੱਟਾ ਪੀਂਦੇ ਨੇ, ਨਸ਼ੇੜੀ ਬੰਦਾ ਭਾਜੀ।
ਬਿਲਕੁਲ
ਤੁਸੀਂ ਹਨੀ ਸੇਠੀ ਦਾ ਡੋਪ ਟੈਸਟ ਕਰਾ ਲਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ। ਆਪਣੀ ਉਹਦੀ ਵਾਈਫ ਹੀ ਵੀਡੀਓ ਪਾਉਂਦੀ ਪਈ ਹੈ ਐਡੇ ਕਿਹੜਾ ਭਾਜੀ ਤੁਸੀਂ ਵੀ ਰਹਿੰਦੇ ਹੋ ਦੁਨੀਆ ਤੇ, ਲੋਕੀ ਥੱਲੇ ਗਾਲਾਂ ਦੇਖੋ ਵੀਡੀਓ ਥੱਲੇ ਲਿਖਦੇ ਪਏ ਆ ਵੀ ਪ੍ਰਿੰਕਲ ਦੇਖੋ ਇੱਕ ਇੱਕ ਆਪਣੀ ਵਾਈਫ ਤੋਂ ਕੁਹਾ ਰਿਹਾ ਕਿ ਦਸ ਮਹੀਨੇ ਪਹਿਲਾਂ ਮੇਰੀ ਵਾਈਫ ਮੇਰੇ ਕਹਿਣੇ 'ਚ ਨਹੀਂ ਸੀ, ਨੌ ਮਹੀਨੇ ਪਹਿਲਾਂ ਮੇਰੀ ਵਾਈਫ ਮੇਰੇ ਕਹਿਣੇ 'ਚ ਨਹੀਂ ਸੀ, ਫਿਰ ਤੇਰੇ ਕਹਿਣੇ 'ਚ ਨਹੀਂ ਸੀ, ਫਿਰ ਨੌ ਮਹੀਨੇ ਬਾਅਦ ਬੱਚਾ ਕਿੱਦਾਂ ਹੋ ਗਿਆ?
ਬਿਲਕੁਲ ਬੁਰੀ ਤੋਂ ਬੁਰਾ ਕਮੈਂਟ ਆ ਰਿਹਾ। ਹੂੰ Public Guardian ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ। ਦੋਸਤੋ, ਇੱਕ ਬੜਾ ਹੌਟ ਮੁੱਦਾ ਚੱਲ ਰਿਹਾ ਹੈ, ਸੋਸ਼ਲ ਮੀਡੀਆ ਫਾਈਟ ਜਿਹਨੂੰ ਅਸੀਂ ਕਹਿ ਸਕਦੇ ਹਾਂ। ਕੁਝ ਪੁਰਾਣੇ ਦੋਸਤ ਯਾਰ ਵੀ ਹੋਣਗੇ, ਕੁਝ ਪੁਰਾਣੇ ਚਹੇਤੇ ਵੀ ਹੋਣਗੇ, ਕਈ ਵਾਰ ਮਿਲੇ ਵੀ ਹੋਣਗੇ, ਆਪਸ ਵਿੱਚ ਗੱਲਬਾਤ ਸਾਂਝੀ, ਦੁੱਖ ਸੁੱਖ ਵੀ ਸਾਂਝੇ ਕੀਤੇ ਹੋਣਗੇ, ਪਰ ਹੁਣ ਇਹ ਮੁੱਦਾ ਜਿਹੜਾ ਬਣ ਚੁੱਕਿਆ ਹੋਇਆ, ਇਹ ਮੁੱਦਾ ਇੱਕ ਬਹੁਤ ਵੱਡੀ ਫਾਈਟ ਦਾ ਰੂਪ ਲੈ ਚੁੱਕਿਆ ਹੋਇਆ ਹੈ। ਇਹ ਇੱਕ ਤਰ੍ਹਾਂ ਦਾ ਅਸੀਂ ਕਹਿ ਸਕਦੇ ਹਾਂ ਪੰਜਾਬ ਦਾ ਓਪਨ ਬਿਗ ਹਾਊਸ ਬਣ ਚੁੱਕਿਆ ਹੋਇਆ ਹੈ, ਬਿਗ ਬੌਸ ਜਿਹਨੂੰ ਕਹਿ ਸਕਦੇ ਹਾਂ ਆਪਾਂ। ਤੇ ਸਾਡੇ ਨਾਲ ਨੇ ਪ੍ਰਿੰਕਲ, ਤੇ ਜਾਣਾਂਗੇ ਕਿ ਜਿਹੜੇ ਵੀ ਵਾਦ ਵਿਵਾਦ ਚੱਲਦੇ ਪਏ ਨੇ ਉਹਨਾਂ ਨਾਲ ਜੁੜੇ ਹੋਏ, ਉਹਨਾਂ ਦਾ ਇਸ ਉੱਪਰ ਕੀ ਕਹਿਣਾ ਹੈ। ਸਤਿ ਸ਼੍ਰੀ ਅਕਾਲ ਪ੍ਰਿੰਕਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਿੰਕਲ ਜੀ, ਇਹ ਜਿਹੜਾ ਇਲਜ਼ਾਮ ਲਗਾਉਣ ਦਾ ਦੌਰ ਚੱਲ ਰਿਹਾ ਹੈ, ਇੱਕ ਦੂਜੇ ਦੇ ਬਿਆਨਬਾਜ਼ੀ ਦਾ ਦੌਰ ਚੱਲਦਾ ਪਿਆ ਹੈ, ਤੁਹਾਡੇ ਪਰਸਨਲ ਲਾਈਫ ਦੇ ਉੱਪਰ ਵੀ ਕਾਫੀ ਹਿੱਟ ਕੀਤਾ ਗਿਆ ਹੈ, ਤੇ ਤੁਸੀਂ ਮਤਲਬ ਕਿਸ ਤਰ੍ਹਾਂ ਲੈਂਦੇ ਹੋ ਇਸ ਗੱਲ ਨੂੰ ਕਿ ਪਰਸਨਲੀ ਤੁਹਾਡੇ ਉੱਪਰ ਜਿੰਨਾ ਹਿੱਟ ਕੀਤਾ ਜਾ ਰਿਹਾ?
ਜੀ ਸਭ ਤੋਂ ਪਹਿਲੇ ਮੈਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣਾ। ਮੈਂ ਬੇਨਤੀ ਕਰਦਾ ਕਿ ਜਦੋਂ ਕੋਈ ਹਸਬੈਂਡ ਵਾਈਫ ਆਪਸ ਚ ਵਿਆਹ ਹੁੰਦਾ ਨਾ, ਲਾਵਾਂ ਫੇਰੇ ਹੁੰਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਤੇ ਪਤੀ ਦਾ ਫਰਜ਼ ਹੁੰਦਾ ਆਪਣੀ ਪਤਨੀ ਦੀ ਰੱਖਿਆ ਕਰਨਾ।
ਬਿਲਕੁਲ।
ਜਦੋਂ ਹਰਪ੍ਰੀਤ ਸਿੰਘ ਮੱਖੂ, ਮੈਨੂੰ ਨਹੀਂ ਪਤਾ ਸੀ ਕਿ ਉਹ ਕੋਈ ਕਥਾਵਾਚਕ ਵੀ ਨੇ, ਮੈਂ ਤਾਂ ਪੱਤਰਕਾਰ ਹੀ ਸਮਝ ਰਿਹਾ ਸੀ ਉਹਨਾਂ ਨੂੰ। ਜਦੋਂ ਉਹਨਾਂ ਨੇ ਵਾਹਿਆਤ ਟਿੱਪਣੀਆਂ ਕੀਤੀਆਂ ਹਨੀ ਸੇਠੀ ਦੇ ਨਾਲ, ਤੇ ਉਹ ਮਤਲਬ ਉਹ ਪਬਲਿਕਲੀ ਕਰਤੀਆਂ, ਪੰਜ ਸੱਤ ਲੱਖ ਵਿਊ ਹੋ ਗਏ। ਮੈਂ ਹੁਣ ਇਹ ਮੁੱਦਾ ਹਾਈ ਕੋਰਟ 'ਚ ਲੈ ਕੇ ਗਿਆ। ਸੋ ਮਤਲਬ ਨਾ ਮੇਰਾ ਵਰਜਨ ਲਿਆ, ਨਾ ਕੁਛ ਲਿਆ, ਇੰਨੀ ਗੰਦੀਆਂ ਗੱਲਾਂ ਉਹ 'ਚ ਬੋਲੀਆਂ ਗਈਆਂ ਬਈ ਵਾਹਿਗੁਰੂ ਜਾਣਦਾ ਵੀ ਕਿਸ ਤਰ੍ਹਾਂ ਵੀ ਬਰਦਾਸ਼ਤ ਕਰਨ ਵਾਲੀਆਂ ਗੱਲਾਂ, ਕਿਸ ਤਰ੍ਹਾਂ ਮਤਲਬ ਬਈ ਉਹਨਾਂ ਦੇ ਸੁਣਨ ਤੋਂ ਪਹਿਲਾਂ ਜਾਂ ਉਹ ਵੀਡੀਓ ਚੜਾਉਣ ਤੋਂ ਪਹਿਲਾਂ ਉਹ ਖੁਦ ਡਿਸਅਪਾਇੰਟਡ ਕਿਉਂ ਨਹੀਂ ਹੋਏ ਕਿ ਉਹਨਾਂ ਘਰੇ ਧੀ ਭੈਣ ਹੈ ਨਹੀਂ? ਮੈਂ ਦੇਖੋ, ਮੇਰੀ ਵਾਈਫ ਉਹਨਾਂ ਦੇ ਬੱਚਿਆਂ ਵਰਗੀ, ਛੋਟੀ ਭੈਣਾਂ ਵਰਗੀ, ਕੋਈ ਧੀ ਭੈਣ ਹੈ ਨਹੀਂ।
ਹੂੰ ਬਿਲਕੁਲ ਜੀ।
ਦੂਜੀ ਫਿਰ ਸਾਡੇ ਪਰਿਵਾਰ 'ਚ ਲੜਾਈ ਪਵਾਉਣ ਵਾਸਤੇ ਮੇਰੇ ਸਹੁਰੇ ਪਰਿਵਾਰ ਨੂੰ ਇਹਨਾਂ ਨੇ ਟੱਚ ਕੀਤਾ, ਚੁਗਲੀਆਂ ਕੀਤੀਆਂ, ਜੋ ਵੀ ਕੀਤਾ।
ਹੂੰ ਹੂੰ
ਇੱਕ ਪ੍ਰਚਾਰਕ ਨੂੰ ਇਹ ਗੱਲਾਂ ਸ਼ੋਭਾ ਦਿੰਦੀਆਂ? ਮੈਂ ਦੇਖੋ, ਮੈਂ ਨਹੀਂ ਕਹਿੰਦਾ, ਦੇਖੋ ਮਾੜਾ ਚੰਗਾ ਟਾਈਮ ਸਭ ਤੇ ਆਉਂਦਾ, ਮੇਰੇ ਤੇ ਆਇਆ। ਮੈਨੂੰ ਪਤਾ ਲੱਗਿਆ ਕਿਹੜੇ ਮੇਰੇ ਯਾਰ ਮੇਰੇ ਨਾਲ ਸੰਦੀਪ ਹੋਣੀ ਜਿਵੇਂ ਭਰਾ ਥੰਮ ਬਣ ਕੇ ਖੜੇ, ਠੀਕ ਹੈ ਨਾ? ਅਫਸਰਾਂ ਨੂੰ ਜਾਣੂ ਕਰਵਾਇਆ, ਮੇਰੇ ਆਪ ਦੇ ਪੇਰੈਂਟਸ ਮੇਰੇ ਨਾਲ ਥੰਮ ਬਣ ਕੇ ਖੜੇ ਸਾਰੇ, ਹਨਾ, ਜਿਹੜੇ ਸੱਜਣ ਮਿੱਤਰ ਮੇਰੇ ਨਾਲ ਖੜੇ। ਗੱਲ ਹੈ ਬਈ ਲੜਾਈ ਕਿਹੜੀ ਸੀ, ਕਿਹੜੇ ਪਾਸੇ ਲੈ ਗਏ। ਪਹਿਲੇ ਤਾਂ ਮੱਖੂ ਜੀ is a not a ਧਰਮ, ਉਹ ਆਪ ਨਹੀਂ ਹੈਗੇ, ਉਹ ਆਪ ਧਰਮ ਨਹੀਂ ਹੈਗੇ, ਉਹਨਾਂ ਨੇ ਅੰਮ੍ਰਿਤ ਛਕਿਆ। ਪਿੱਛੇ ਤੁਸੀਂ ਦੇਖਿਆ ਇੱਕ ਰਮਨ ਨਾਂ ਦੇ ਆਪਣਾ ਸਿੰਘ ਨੇ ਕੋਈ ਮਰਡਰ ਕੀਤਾ ਤੇ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ।
ਪ੍ਰਿੰਕਲ ਜੀ, ਮੱਖੂ ਪ੍ਰਿੰਕਲ ਜੀ, ਮੱਖੂ ਜੀ ਦੀ ਇੰਟਰਫੇਰੈਂਸ ਤੁਹਾਡੀ ਲਾਈਫ ਵਿੱਚ ਕਿਸ ਤਰ੍ਹਾਂ ਆਈ?
ਮੇਰੀ ਬੇਨਤੀ ਸੁਣੋ, ਮੈਨੂੰ ਨਹੀਂ ਸਮਝ ਆ ਰਹੀ ਕੀ ਉਹਨਾਂ ਨੇ, ਮੈਨੂੰ ਭਾਜੀ ਪਤਾ ਹੀ ਨਹੀਂ।
ਉਹਨਾਂ ਦਾ ਕੀ ਇੰਟਰਸਟ ਹੈ ਤੁਹਾਡੀ ਪਰਸਨਲ ਲਾਈਫ ਵਿੱਚ?
ਮੈਨੂੰ ਜੋ ਦੇਖੋ, ਮੈਨੂੰ ਜੋ ਸੁਣਨ ਨੂੰ ਆਇਆ ਵੀ ਇਹ ਪੈਸੇ ਲੈ ਕੇ ਰਾਜੀਨਾਮਾ ਕਰਦੇ ਆ ਬਾਅਦ ਚ।
ਹੂੰ
ਮੈਨੂੰ ਵੀ ਸੁਨੇਹਾ ਆਇਆ ਸੀ ਪੰਜ ਲੱਖ ਰੁਪਏ ਦਾ, ਪਰ ਮੈਂ ਕਿਹਾ ਯਾਰ ਮੇਰੇ ਮੇਰੇ ਕੋਲ ਕੋਈ ਦੋ ਬਲੈਕਮੇਲਰ ਹੀ ਹੋਏ ਭਾਜੀ, ਹੋਰ ਕੀ, ਪ੍ਰਚਾਰਕ ਬਿਲਕੁਲ ਨਹੀਂ ਪ੍ਰਚਾਰਕ ਕਹਿ ਸਕਦੇ।
ਫਿਰ ਉਹ ਪ੍ਰਚਾਰਕ ਹੋਏ ਕਿ ਬਲੈਕਮੇਲਰ ਹੋਏ? ਪ੍ਰਚਾਰਕ ਤਾਂ ਨਹੀਂ ਆਪਾਂ ਕਹਿ ਸਕਦੇ।
ਫਿਰ ਉਸ ਤੋਂ ਬਾਅਦ ਜੀ ਵਿੱਕੀ ਥੋਮਸ ਜੀ ਦੀ ਐਂਟਰੀ ਹੋਈ। ਵਿੱਕੀ ਥੋਮਸ ਜੀ ਨੂੰ ਗੱਲ ਪਤਾ ਹੀ ਨਹੀਂ ਸੀ। ਉਹਨਾਂ ਦੇ ਦਿਮਾਗ 'ਚ ਨਾ ਵਿੱਕੀ ਥੋਮਸ ਜੀ ਦੇ ਇੱਕ ਗੱਲ ਬੈਠ ਗਈ ਬਈ ਹਰਪ੍ਰੀਤ ਸਿੰਘ ਮੱਖੂ ਇੱਕ ਪ੍ਰਚਾਰਕ ਹੈ, ਵੀ ਪ੍ਰਿੰਕਲ ਦਾ ਜੋ ਵੀ ਵਿਵਾਦ ਹੋਇਆ, ਵਿਵਾਦ ਨਹੀਂ ਜਾਣਿਆ ਉਹਨਾਂ ਨੇ ਵਿਚਲਾ ਪਹਿਲੇ, ਵੀ ਚੱਲ ਉਮਰ 'ਚ ਵੱਡੇ ਨੇ, ਚੱਲ ਪ੍ਰਿੰਕਲ ਐਜ਼ a ਸੌਫਟ ਕਾਰਨਰ ਲੈ ਕੇ ਵੀ ਪ੍ਰਿੰਕਲ ਸੋਰੀ ਕਹਿ ਦੇ।
ਹੂੰ ਇੱਕ ਸੌਫਟ ਕਾਰਨਰ ਲੈ ਗਏ,
ਮੈਂ ਮੰਨਦਾ ਨਹੀਂ ਸੀ। ਦਸ ਘੰਟੇ ਉਹਨਾਂ ਨੇ ਮੈਨੂੰ ਸਮਝਾਉਣ ਨੂੰ ਲਾਏ ਵੀ ਯਾਰ ਜੇ ਬੰਦਾ ਤੇਰੇ ਤੋਂ ਇੱਕ ਦਿਨ ਵੀ ਉਮਰ 'ਚ ਵੱਡਾ ਹੈ ਤੇ ਆਪਾਂ ਉਹਨੂੰ ਵੱਡਾ ਮੰਨ ਕੇ ਹੀ ਪੈਰੀ ਹੱਥ ਲਾ ਦਿੰਦੇ ਹੁੰਦੇ ਆ ਵੀ ਚੱਲ ਸੋਰੀ ਕਰ ਦੇ ਉਹ ਬੰਦੇ ਨੂੰ।
ਮਾਨ ਕਰ ਦਿੰਦੇ ਆ।
ਹੁਣ ਸਾਨੂੰ ਇੱਕ ਪੰਜਾਬੀ ਦੀ ਇਹ ਵੀ ਕਹਾਵਤ ਹੈਗੀ ਹੈ ਵੀ ਕੁੱਤੇ ਨੂੰ ਖੀਰ ਨਾ ਪਚਣਾ। ਉਹ 'ਚ ਹੁਣ ਨਾ ਵਿੱਕੀ ਥੋਮਸ ਦਾ ਕਸੂਰ, ਨਾ ਮੇਰਾ ਕਸੂਰ, ਵਿੱਕੀ ਥੋਮਸ ਸਿੰਘ ਕਿਉਂਕਿ ਉਹ ਖਾਲਸਾ ਹੈ।
ਬਿਲਕੁਲ
ਉਸ ਤੋਂ ਬਾਅਦ ਕੀ ਹੋਇਆ ਬਾਈ ਜੀ, ਜਦੋਂ ਵਿੱਕੀ ਥੋਮਸ ਬਾਈ ਨੇ ਮੇਰੀ ਅਚਨਚੇਤ ਚਲਦਿਆਂ ਗੱਡੀ 'ਚ ਕਾਨਫਰੰਸ ਲਾ ਲਈ, ਮੈਂ ਗੱਡੀ ਚਲਾ ਰਿਹਾ ਸੀ, ਫੈਮਿਲੀ ਨਾਲ ਸੀ। ਮੈਂ ਭਾਜੀ ਬੜੇ ਪਿਆਰ ਨਾਲ ਮੈਂ ਕਿਹਾ ਚੱਲ ਤੂੰ ਵੱਡਾ ਭਰਾ ਹੈ, ਕੋਈ ਨਹੀਂ ਸੋ। ਭਾਜੀ ਉਹ ਬੰਦੇ ਨੇ ਇੰਨਾ ਵੱਡਾ ਫਰਾਡ ਵਿੱਕੀ ਥੋਮਸ ਜੀ ਨਾਲ ਵੀ ਕਰਤਾ, ਸਿੰਘ ਨਾਲ ਵੀ। ਉਹਨਾਂ ਨੇ ਬਿਨਾਂ ਪੁੱਛੇ, ਤੁਹਾਨੂੰ ਪਤਾ ਬਿਨਾਂ ਪੁੱਛੇ ਕਿਸੇ ਦੀ ਆਪਾਂ ਆਡੀਓ ਨਹੀਂ ਵਾਇਰਲ ਕਰ ਸਕਦੇ, ਪਰਚਾ ਦਰਜ ਹੁੰਦਾ।
ਬਿਲਕੁਲ ਜੀ, breach of breach of privacy ਹੈ।
ਯੈਸ। ਤੇ ਉਹਨਾਂ ਨੇ ਬਿਨਾਂ, ਦੇਖੋ ਉੱਤੇ ਕੈਮਰੇ, ਇੱਕ ਕੈਮਰਾ ਇੱਧਰ, ਇੱਕ ਕੈਮਰਾ ਇੱਧਰ, ਇੱਕ ਪ੍ਰਚਾਰਕ ਇਹ ਕਿੱਥੋਂ ਦਾ ਪ੍ਰਚਾਰਕ ਹੋਇਆ ਜਿਹੜੇ ਬੰਦੇ ਦੇ ਖਿਲਾਫ ਅਕਾਲ ਤਖਤ ਸਾਹਿਬ ਮੰਜੀ ਸਾਹਿਬ ਤੋਂ ਇੱਕ ਫਰਮਾਨ ਜਾਰੀ ਹੋਇਆ ਹੋਇਆ ਉਹ ਬੰਦਾ।
ਹੂੰ
ਦੇਖੋ ਮੈਨੂੰ ਪਤਾ ਹੁੰਦਾ ਨਾ ਵੀ ਇਹ ਇਹ ਫਰਮਾਨ ਜਾਰੀ ਹੋਏ ਹੋਇਆ ਤੇ ਮੈਂ ਤਾਂ ਭਾਜੀ ਕਦੀ ਦੋ ਸੌ ਪਰਸੈਂਟ ਡਿਫਾਲਟਰ ਹੈ, ਬਿਗ ਡਿਫਾਲਟਰ। ਮੈਂ ਉਹਨਾਂ ਦੀ ਰਿਸਪੈਕਟ ਕੀਤੀ। ਬਲੈਕਮੇਲਿੰਗ ਇਸ ਹੱਦ ਤੱਕ ਗਿਰ ਗਈ। ਦੇਖੋ ਮੈਨੂੰ ਫੋਨ ਦੇ ਉੱਤੇ ਪ੍ਰਿੰਕਲ ਆਈਪੀਸੀ ਫਲਾਨੀ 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 ਕਰੀ ਗਏ। ਮੈਂ ਕਿਹਾ ਹੁਣ ਵਿੱਕੀ ਬਾਈ ਨੇ ਜਦ ਗੱਲ ਹੀ ਕਰਾਤੀ ਵੀ ਵੱਡਾ, ਮੈਂ ਕੀ ਕਰਾਂ, ਮੈਂ ਤਾਂ ਵਿੱਚ ਫਸ ਗਿਆ ਨਾ, ਮੈਨੂੰ ਕੀ ਪਤਾ ਬੰਦਾ ਰਿਕਾਰਡਿੰਗ ਕਰ ਰਿਹਾ।
ਹੂੰ ਹੂੰ
ਜਿਹੜੇ ਪ੍ਰਾਣੀ ਨੂੰ ਇਹੀ ਨਹੀਂ ਪਤਾ ਵੀ ਆਈਪੀਸੀ ਭਾਰਤ 'ਚ ਬੰਦ ਹੋ ਗਈ ਹੈ, ਕਾਨੂੰਨ ਨਵੇਂ ਲਾਗੂ ਹੋ ਗਏ ਆ, ਉਹ ਸਾਨੂੰ ਕਾਨੂੰਨ ਦੇ ਪਾਠ ਪੜ੍ਹਾ ਰਿਹਾ। ਦੇਖੋ, ਸੋ ਧਰਮ ਦੀ ਆੜ ਦੇ ਵਿੱਚ ਇੰਨਾ ਗੋਰਖਖੋਰ ਧੰਦਾ ਕਰਨਾ ਬਹੁਤ ਮਾੜੀ ਗੱਲ ਆ। ਮੈਂ ਤਾਂ ਇਹੀ ਬੇਨਤੀ ਕਰਾਂਗਾ, ਜਿਹੜੇ ਬੰਦਿਆਂ ਦੇ ਥਰੂ ਮੈਨੂੰ ਪੈਸੇ ਵੀ ਮੰਗੇ ਗਏ ਆ, ਮੈਂ ਤਾਂ ਉਹਨਾਂ ਤੇ ਵੀ ਕੰਪਲੇਂਟ ਦੇ ਆਇਆ ਜੀ।
ਓਕੇ।
ਜੇ ਹਰਪ੍ਰੀਤ ਸਿੰਘ ਮੱਖੂ ਨੇ ਜਿਹੜੇ ਬੰਦਿਆਂ ਦੇ ਥਰੂ ਪੰਜ ਪੇਟੀਆਂ ਮੰਗੀਆਂ, ਮੈਂ ਉਹ ਬੰਦੇ ਤੇ ਵੀ ਬਲੈਕਮੇਲਰ ਨਾਲੋਂ ਨਾਮ ਲੈ ਕੇ ਕਹਿੰਦਾ ਜਿਹੜੇ ਮੈਨੂੰ ਬਲੈਕਮੇਲ ਕਰ ਰਹੇ ਸੀ
ਇਹ ਫਾਈਟ ਜਿਹੜੀ ਹੈਗੀ ਜੀ, ਇਹ ਤੁਹਾਡੀ ਆਪਸੀ ਫਾਈਟ ਹੈ, ਇਹਦੇ 'ਚ ਤੁਹਾਡੀ ਫੈਮਲੀਆਂ ਕਿਉਂ ਇਨਵੋਲਵ ਕੀਤੀਆਂ ਗਈਆਂ?
ਜੀ। ਮੈਨੂੰ ਤਾਂ ਆਪ ਨਹੀਂ ਸਮਝ ਆਈ
ਇਹ ਪਬਲਿਸਿਟੀ ਸਟੰਟ ਹੈ ਕਿਧਰੇ ਕਿਸੇ ਦਾ, ਜਾਂ ਤੁਹਾਨੂੰ ਲੱਗਦਾ ਹੈ ਕਿ ਸਿਰਫ ਇਹ ਸੋਸ਼ਲ ਮੀਡੀਆ ਤੇ ਹਾਈਪ ਲੈਣ ਵਾਸਤੇ ਫੈਮਲੀਆਂ ਨੂੰ ਵਿੱਚ ਇਨਵੋਲਵ ਕੀਤਾ ਗਿਆ?
ਭਾਜੀ।
ਕਿਉਂਕਿ ਕਹਿੰਦੇ ਆ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ।
ਮੈਂ ਸਭ ਦੀਆਂ ਸਨ। ਤੁਸੀਂ ਮੈਨੂੰ ਗੱਲ ਦੱਸੋ, ਹਰਪ੍ਰੀਤ ਸਿੰਘ ਮੱਖੂ ਜੀ ਪਰਿਵਾਰਕ ਨਹੀਂ? ਉਹਨਾਂ ਦੀ ਪਤਨੀ, ਕੋਈ ਬੇਟੀ, ਭੈਣ, ਅਸੀਂ ਨਹੀਂ ਆਈਡੀ ਬਣਾ ਕੇ ਕਰਾ ਸਕਦੇ?
ਬਿਲਕੁਲ ਜੀ।
ਯਾਰ ਸਾਡੇ 'ਚ ਇਹੋ ਜਿਹੀ ਘਿਨਾਉਣੀ ਹਰਕਤ ਕਰਨ ਦੀ ਹਿੰਮਤ ਹੀ ਹੈ ਨਹੀਂ ਵੀ ਆਈਡੀ। ਇਹ ਹੁਣ ਹੰਨੀ ਸੇਠੀ ਦੇ ਵਾਈਫ ਏਕਮ ਸੇਠੀ ਦੀ ਕਿਸੇ ਨੇ ਨਾਮ ਲਿਖ ਕੇ ਗਲਤ ਆਈਡੀ ਬਣਾਤੀ।
ਹੂੰ
ਮੈਂ ਸੋਚਦਾ ਸੀ ਸ਼ੇਅਰ ਕਰਕੇ ਉੱਤੇ ਲਿਖਾਂ ਵੀ ਜਿਹੜੇ ਬੰਦੇ ਨੇ ਆਈਡੀ ਬਣਾਈ ਮੈਂ ਪਰਚਾ ਦਰਜ ਕਰਾਉਂਗਾ। ਤੇ ਮੇਰੇ ਤੇ ਜਿਹੜੇ ਹਰਪ੍ਰੀਤ ਸਿੰਘ ਮੱਖੂ ਨੇ ਇਲਜ਼ਾਮ ਲਾਏ ਵੀ ਇੱਕ ਆਈਡੀ ਹੋਰ ਬਣੀ ਸੀ ਮੇਰੇ, ਮੈਂ ਉੱਥੇ ਕਸੋਲੀ ਜਾ ਕੇ ਗੁਰਦੁਆਰੇ 'ਚ ਹੱਥ ਰੱਖ ਕੇ ਕਸਮ ਖਾਧੀ ਵੀ ਜੇ ਆਈਡੀ ਮੈਂ ਬਣਾਈ ਹੋਵੇ, ਹੇ ਪ੍ਰਮਾਤਮਾ ਸਾਡੀ ਕੁੱਲ ਦਾ ਨਾਸ਼ ਕਰ ਦੇ।
ਹੂੰ ਹੂੰ ਬਿਲਕੁਲ, ਅਸੀਂ ਦੇਖਿਆ ਤੁਸੀਂ ਮਾਫੀ ਉੱਥੇ ਬਕਾਇਦਾ ਮਹਾਰਾਜ ਦੇ ਹਜ਼ੂਰੀ 'ਚ ਤੁਸੀਂ ਮਾਫੀ ਮੰਗੀ ਹੈ।
ਬਸ ਦੇਖੋ, ਤੇ ਕੀ ਹਰਪ੍ਰੀਤ ਸਿੰਘ ਮੱਖੂ ਨੇ ਇਹ ਉਸੇ ਆਈਡੀ ਜਿਹੜੀ ਮੇਰੀ ਰਿਸ਼ਤੇਦਾਰ ਦੀ ਬਣੀ ਹੋਈ ਹੈ, ਉਸ ਮੁੱਦੇ ਦੇ ਉੱਤੇ ਕੀ ਉਹ ਇਹ ਇੰਟਰਵਿਊ ਆਪਣਾ ਸਹੁੰ ਚੱਕਦਾ ਕਿ ਉਹ ਆਈਡੀ ਬਾਰੇ ਉਹਨੂੰ ਨਹੀਂ ਪਤਾ?
ਮੱਖੂ ਸਾਹਿਬ ਤੁਹਾਡੇ, ਹਾਂ ਪ੍ਰਿੰਕਲ ਜੀ, ਇੱਕ ਚੀਜ਼ ਹੋਰ ਹੈ, ਜਿੱਥੇ ਕੋਈ ਸਿਆਪਾ ਪੈਂਦਾ ਉੱਥੇ ਪ੍ਰਿੰਕਲ ਆ ਜਾਂਦਾ, ਕਿ ਜਿੱਥੇ ਪ੍ਰਿੰਕਲ ਹੁੰਦਾ ਉੱਥੇ ਸਿਆਪਾ ਪੈਂਦਾ?
ਇਹਨਾਂ ਨੇ ਮੇਰੇ ਸਹੁਰਿਆਂ ਨੂੰ ਭੜਕਾਇਆ ਕੀ ਕੀਤਾ। ਹਾਂ, ਮੈਨੂੰ ਨਹੀਂ ਸਮਝ ਆਉਂਦੀ ਵੀ ਇਹ ਮੇਰੇ ਪਿੱਛੇ ਹੀ ਕਿਉਂ ਪੈਂਦੇ ਨੇ।
ਕਿਉਂਕਿ ਹਰ
ਭਾਜੀ ਗੱਲ ਪਤਾ ਕੀ ਹੈ, ਜੇ ਸੱਚ ਬੋਲਣਾ ਤਾਂ ਕੱਚ ਤੇ ਤਾਂ ਤੁਰਨਾ ਹੀ ਪੈਣਾ ਬਾਈ।
ਹੂੰ ਬਿਲਕੁਲ ਜੀ, ਉਹ ਤਾਂ ਹੈ,
ਜੇ ਤਾਂ ਸੱਚ ਬੋਲਣਾ ਤੇ ਫਿਰ ਦੇਖੋ ਸੂਰਮਾ ਕੋਈ ਕੋਈ ਮਾਂ ਜੰਮਦੀ ਹੈ। ਹੁਣ ਇਹ ਇਕੱਠੇ ਹੋ ਕੇ ਇੱਕ ਇੰਗਲੈਂਡ ਤੋਂ ਬੈਠਾ ਗਾਲ ਕੱਢੀ ਜਾਂਦਾ, ਜੇ ਇੰਡੀਆ 'ਚ ਹੁੰਦਾ ਕੋਈ ਜਵਾਬ ਦਵੇ ਤਾਂ ਜੀ ਮੱਖੂ ਸਾਹਿਬ ਉਧਰ ਥਾਣੇ ਚਲ ਜਾਂਦੇ, ਸਾਡੇ ਦੋਸਤ ਦੀ ਮੰਮੀ ਨੂੰ ਗਾਲ ਕੱਢੀ, ਹੁਣ ਉਹਨੂੰ ਬਾਹਰ ਬਿਠਾਤਾ। ਇਹ ਨਾ ਬੇਸਿਕਲੀ ਇਹ ਇੰਟਰਨੈਟ ਤੋਂ ਪੈਸੇ ਕਮਾਉਣ ਦਾ ਧੰਦਾ ਇਹਨਾਂ ਦਾ, ਜਰੀਆ ਬਣਾ ਲਿਆ ਹੋਇਆ ਵੀ ਇਹਨਾਂ ਨੂੰ ਇੱਜ਼ਤ ਬੇਇੱਜ਼ਤੀ ਦਾ ਕੋਈ ਫਰਕ ਨਹੀਂ ਪੈਂਦਾ, ਜਿਹੜਾ ਬਾਹਰ ਬੈਠਾ ਹੈ ਤੇ ਜਿਹੜਾ ਇੱਥਾ ਬੈਠਾ।
ਇਹਨਾਂ ਨੇ ਇੱਕ ਜਰੀਆ ਬਣਾ ਲਿਆ, ਕਿਉਂਕਿ ਤੁਹਾਡਾ ਇੱਕ ਡਿਸਪਿਊਟ ਸੀ ਜਿਸ ਤਰ੍ਹਾਂ ਅਨਨੋਇੰਗਲੀ ਵਿੱਕੀ ਥਾਮਸ ਜੀ ਨਾਲ, ਵਿੱਕੀ ਥਾਮਸ ਸਿੰਘ ਜੀ ਨਾਲ, ਖਾਲਸਾ ਜੀ ਨਾਲ, ਜਦ ਜਦ ਤੁਸੀਂ ਮਿਲੇ ਉਹਨਾਂ ਨੂੰ, ਨਹੀਂ ਜਦ ਤੁਸੀਂ ਉਹਨਾਂ ਨੂੰ ਮਿਲੇ, ਤੁਹਾਡਾ ਪਹਿਲਾ ਰਿਐਕਸ਼ਨ ਮਿਲ ਕੇ ਕੀ ਸੀ?
ਹਾਂਜੀ ਯਾਰ, ਬੜੀ ਪੋਜ਼ਿਟਿਵ ਗੱਲ ਕੀਤੀ ਉਹ ਬੰਦੇ ਨੇ। ਮੈਂ ਵਿੱਕੀ ਥੋਮਸ, ਹਾਂਜੀ,
ਫੇਸ ਟੂ ਫੇਸ, ਫੋਨ ਤੋਂ ਫੋਨ ਤਾਂ ਲੜਾਈ ਚੱਲਦੀ ਰਹੀ, ਫੇਸ ਟੂ ਫੇਸ।
ਮੈਂ ਤਾਂ ਉਹਨਾਂ ਨੇ ਦੇਖੋ ਉਹ ਬੰਦਾ ਮੇਰੇ ਕੋਲ ਗੁੱਸੇ 'ਚ ਆਇਆ, ਪਹਿਲੇ ਗੁੱਸੇ 'ਚ ਮਿਲਿਆ ਮੈਨੂੰ ਬੰਦਾ ਆ ਕੇ, ਤੇ ਮੈਂ ਵੀ ਇੱਕ ਦੋ ਪਰਸੈਂਟ ਮੇਰੇ ਦਿਮਾਗ 'ਚ ਵਿੱਕੀ ਥੋਮਸ ਸਿੰਘ ਦੇ ਖਿਲਾਫ ਪਹਿਲੇ ਨੈਗੇਟਿਵਿਟੀ ਸੀ।
ਹੂੰ ਹੂੰ
ਉਹ ਆਇਆ ਬੰਦਾ ਤੇ ਮੈਨੂੰ ਆ ਕੇ ਬੜਾ ਅਗਰੈਸਿਵ ਮਿਲਿਆ, ਤੂਨੇ ਇਹ ਕਰ ਦਿਆ, ਤੂਨੇ ਇਹ। ਮੈਂ ਕਿਹਾ ਇੱਕ ਮਿੰਟ ਖੜ ਵੀਰੇ। ਮੈਂ ਜੇਬ 'ਚੋਂ ਮੋਬਾਈਲ ਕੱਢਿਆ, ਹਰਪ੍ਰੀਤ ਸਿੰਘ ਮੱਖੂ ਜੀ ਦੀ ਜਦੋਂ ਮੈਂ ਇੰਟਰਵਿਊ ਸੁਣਾਈ ਜਿਹੜੀ ਉਹ ਹੰਨੀ ਸੇਠੀ ਨਾਲ ਕੀਤੀ, ਉਹ ਬੰਦਾ ਬੋਲੇ ਹੀ ਨਹੀਂ ਯਾਰ।
ਹੂੰ
ਕਹਿੰਦਾ ਤੇਰੀ ਵਾਈਫ ਕੇ ਬਾਰੇ ਮੈਂ ਇਹ ਬੋਲ ਦਿਆ।
ਉਹਨਾਂ ਨੇ ਅੰਡਰਸਟੈਂਡ ਕੀਤਾ ਕਿ
ਕਹਿੰਦਾ ਉਹ ਤਾਂ ਆਪਣੇ ਬੰਦੇ ਜਿਹੜੇ ਨਾਲ ਉਹਨਾਂ ਦੇ ਆਏ ਸੀ ਚਾਰ ਪੰਜ ਸਿੰਘ, ਉਹਨਾਂ ਨਾਲ ਕਰਨ ਲੱਗ ਗਏ, ਭਾਈ ਇਹ ਕਿਆ ਬੋਲਾ ਹੋਇਆ ਮੱਖੂ ਬਾਈ ਨੇ।
ਮੈਂ ਕਿਹਾ ਮੈਂ ਤਾਂ ਤੁਹਾਨੂੰ ਕਹੀ ਜਾਂਦਾ, ਤੁਸੀਂ ਮੇਰੀ ਗੱਲ ਤਾਂ ਸੁਣੋ, ਗੱਲ ਸੁਣੋਗੇ ਦੂਜੀ ਪਾਰਟੀ ਦੀ ਤਾਂ ਹੀ ਪਤਾ ਲੱਗੂਗੀ।
ਨਹੀਂ, ਉਹਨਾਂ ਨੇ ਫਿਰ ਪ੍ਰਚਾਰਕ ਦੇ ਉੱਪਰ ਕੋਈ ਗੱਲ ਕੀਤੀ ਕਿ ਵੀ ਉਹਨੇ ਇਹ ਲਫ਼ਜ਼ ਯੂਜ਼ ਕਰਨੇ ਨੂੰ ਨਹੀਂ ਚਾਹੀਦੇ ਸੀ?
ਕਿ ਭਾਜੀ ਉਹ ਉਹ ਬਹੁਤ ਬਹੁਤ ਸਿਆਣਾ ਬੰਦਾ ਵਿੱਕੀ ਥੋਮਸ ਸਿੰਘ, ਉਹ ਕਹਿੰਦਾ ਵੀ ਸਾਡੀ ਕੌਮ ਦਾ ਮੁੱਦਾ ਨਹੀਂ ਵਧਣਾ ਚਾਹੀਦਾ, ਚੱਲ ਪ੍ਰਿੰਕਲ ਤੂੰ ਮੇਰੇ ਕਰਕੇ ਚੁੱਪ ਕਰ ਜਾ, ਨਹੀਂ ਤਾਂ ਅਗਲਾ ਵੀ ਵੀਡੀਓ ਪਾ ਕੇ ਕੁਝ ਵੀ ਕਰ ਸਕਦਾ ਸੀ।
ਬਿਲਕੁਲ।
ਫਿਰ ਮੇਰਾ ਮੂਡ ਠੀਕ ਨਹੀਂ ਸੀਗਾ। ਮੈਂ ਜਦੋਂ ਇਹਨੇ ਆਪਣਾ ਮੱਖੂ ਨੇ ਜਿਹੜੀ ਡਰਾਮੇਬਾਜ਼ੀ ਕੀਤੀ, ਨਕਲੀ ਸੋਰੀ, ਸੋਰੀ ਹੁੰਦੀ ਜਿਹੜੀ ਅੱਖ ਚ ਅੱਖ ਪਾ ਕੇ ਮਿਲਾਈ ਜਾਂਦੀ ਐਦਾਂ।
ਹੂੰ
ਜੇ ਤੁਸੀਂ ਕਿਸੇ ਨੂੰ ਗੋਡਿਆਂ ਥੱਲੇ ਲੈ ਲਿਆ ਹੁੰਦਾ ਨਾ, ਉਹਨੂੰ ਮੁਰਗਾ ਬਣਾ ਕੇ ਸੋਰੀ ਮੰਗਾਈਦਾ ਹੁੰਦਾ, ਨਾ ਕਿ ਫੋਨ ਤੇ। ਇਹ ਤਾਂ ਰਿਕਾਰਡਿੰਗਾਂ ਕਰਨੀਆਂ। ਇਹ ਪ੍ਰਚਾਰਕ ਨੂੰ, ਪ੍ਰਚਾਰਕ ਕਾਹਦਾ ਰਹਿ ਗਿਆ ਉਹ ਬੰਦਾ? ਪ੍ਰਚਾਰ ਆਪਣੀ ਆਪਣੀ ਗੁਰਬਾਣੀ, ਹਾਂ ਪ੍ਰਚਾਰਕ ਕਾਹਦਾ?
ਜਿਹੜਾ ਕਿਸੇ ਦੀ ਫੈਮਿਲੀ ਨੂੰ ਫੈਮਿਲੀ ਬਾਰੇ ਗਲਤ ਬੋਲ ਰਿਹਾ, ਫਿਰ ਤੋਂ ਪ੍ਰਚਾਰਕ ਕਾਹਦਾ?
ਆਪਣੀ ਗੁਰਬਾਣੀ ਕਿੰਨਾ ਕੁਝ ਆਪਾਂ ਨੂੰ ਸਿਖਾਉਂਦੀ ਏ। ਆਪਾਂ ਤਾਂ ਨਿਮਾਣੇ ਜੇ ਬਣ ਕੇ ਰਹਿਣਾ, ਕਾਮ ਕ੍ਰੋਧ ਲੋਭ ਹੰਕਾਰ ਤੋਂ ਦੂਰ ਰਹਿਣਾ। ਤੇ ਇਹ ਵਿੱਕੀ ਥੋਮਸ ਨੇ ਮੇਰੇ ਦਿਮਾਗ 'ਚ ਇੰਨੀਆਂ ਗੱਲਾਂ ਪਾਤੀਆਂ, ਵਿੱਕੀ ਥੋਮਸ ਸਿੰਘ ਦੀਆਂ ਗੱਲਾਂ ਸੁਣ ਸੁਣ ਕੇ ਮੈਨੂੰ ਤਾਂ ਐ ਹੋ ਰਿਹਾ ਸੀਗਾ ਕਿ ਯਾਰ ਮੈਂ ਤਾਂ ਸੜਕ ਤੇ ਗੱਡੀ ਚਲਾਇਆ ਨਾ, ਗੱਡੀ ਰੋਕ ਕੇ ਦੂਜੇ ਨੂੰ ਰਾਹ ਦੇਣ ਲੱਗ ਗਿਆ। ਮੇਰੇ ਦਿਮਾਗ 'ਚ ਇੰਨੀ ਪੋਜ਼ਿਟਿਵਿਟੀ ਪਾ ਗਿਆ ਬੰਦਾ, ਮਾਫੀ ਮੰਗਣੀ ਤਾਂ ਕੋਈ ਗੱਲ ਹੀ ਨਹੀਂ ਰਹਿ ਗਈ ਸੀ।
ਹੂੰ
ਤੇ ਮੈਨੂੰ ਕੀ ਪਤਾ ਸੀ ਵੀ ਦੂਜੇ ਪਾਸੇ ਤਾਂ ਬੰਦਾ ਹੀ ਬੇਈਮਾਨ ਹੈ ਦੋ ਸੌ ਪਰਸੈਂਟ।
ਅੱਜ ਵਿੱਕੀ ਥਾਮਸ ਨਾਲ ਰਿਲੇਸ਼ਨ ਕਿਸ ਤਰ੍ਹਾਂ ਨੇ?
ਭਰਾ ਮੇਰਾ, ਜਾਨ ਦੇ ਦਿਆਂਗੇ ਭਰਾ ਪਿੱਛੇ। ਮੈਂ ਕਿਹਾ ਜਿੱਦਣ ਵੀਰੇ ਤੂੰ ਲੁਧਿਆਣੇ ਆਣਾ, ਅਸੀਂ ਕਿਸੇ ਨੂੰ ਦੇਖੋ, ਲੁਧਿਆਣੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਮਿਲੇ ਸੀ, ਉਹ ਕਹਿੰਦੇ ਸ਼ਹਿਰ ਦਾ ਮਾਹੌਲ ਖਰਾਬ ਨਹੀਂ ਕਰਨਾ ਬੇਟਾ, ਤੂੰ ਚੁੱਪ ਕਰ ਜਾ।
ਕਿਧਰੇ
ਆਪਾਂ ਚੁੱਪ ਆ। ਉਹਨਾਂ ਨੂੰ ਸਾਰਾ ਦੱਸ ਕੇ ਆਏ ਆ ਕਿੰਨੇ ਕਿੰਨੇ ਮੇਰੇ ਪਰਿਵਾਰ ਬਾਰੇ ਕੀ ਬੋਲਿਆ ਕੀ ਨਹੀਂ। ਆਪਾਂ ਉਹ ਵੱਡੇ ਨੇ ਆਪਣੇ ਤੋਂ, ਉਹਨਾਂ ਨੇ ਲਾਅ ਐਂਡ ਆਰਡਰ ਮੇਨਟੇਨ ਰੱਖਣਾ। ਇਹ ਤਾਂ ਸ਼ਰਾਰਤੀ ਅਨਸਰ ਨੇ ਸਾਰੇ।
ਕੀ ਇਹ ਗੱਲਾਂ ਇੰਨੀਆਂ ਵੱਧ ਚੁੱਕੀਆਂ ਹੋਈਆਂ ਕਿ ਸ਼ਹਿਰ ਦਾ ਮਾਹੌਲ ਵੀ ਖਰਾਬ ਕਰ ਸਕਦੀਆਂ?
ਭਾਜੀ ਹੋ ਜਾਣਾ ਸੀ ਜਿੱਦਾਂ ਉਹਨੇ ਬਾਜਵੇ ਨੇ ਕਿਹਾ ਵੀ ਟਾਈਮ ਬੰਨ ਲਓ, ਫਲਾਣਾ ਕਰ ਲਓ, ਸਾਰੇ ਲੁਧਿਆਣੇ ਨੂੰ ਪਤਾ ਹੈ ਮਿਲਦੀ ਪਈ ਏ। ਠੀਕ ਹੈ ਜੀ, ਇਹਦੇ ਤੇ ਕੋਡ ਆਫ ਕੰਡਕਟ ਲੱਗਦੀ ਏ ਇਹਦੇ ਹਾਈ ਕੋਰਟ।
ਕਿਧਰੇ ਮੱਖੂ ਜੀ ਤਾਂ ਨਹੀਂ ਸਿਕਿਉਰਿਟੀ ਚਾਹੁੰਦੇ? ਤੁਹਾਡੇ ਤੋਂ ਡਰ, ਤੁਹਾਨੂੰ ਤੁਹਾਡੇ ਤੋਂ ਡਰ ਗਏ ਹੋਣ।
ਭਾਜੀ ਮੈਂ ਕਹਿੰਦਾ ਮੱਖੂ ਨੂੰ ਜੇ ਸਿਕਿਉਰਿਟੀ ਚਾਹੀਦੀ ਹੈ, ਮੈਂ ਕੋਈ ਗੇਟਮੈਨ ਲੱਭ ਕੇ ਇੱਕ ਛਰੇ ਵਾਲੀ ਬੰਦੂਕ ਪ੍ਰੋਵਾਈਡ ਕਰਾ ਦਿੰਦਾ, ਇਹਨੂੰ ਕਿਹੜਾ ਕਿਸੇ ਨੇ ਮਾਰਨਾ। ਉਦਾਂ ਹੀ ਇੱਕ ਅੱਧੀ ਬੰਦੂਕ ਇਹਨੂੰ ਲੈ ਦਿੰਦੇ ਆ, ਕੋਈ ਭਰਾ ਤੂੰ ਚਲਾ ਲਈ ਭਰਾਵਾ, ਸਾਡੀ ਜਾਨ ਛੱਡ।
ਹੂੰ
ਜੇ ਕੋਈ ਬਾਹਲਾ ਸ਼ੌਂਕ ਹੈਗਾ ਤਾਂ ਕਿਸੇ ਅਫਸਰ ਦੀ ਮਿੰਨਤ ਤਰਲਾ ਕਰ ਦਾਂਗੇ, ਭਾਈ ਇਹਨੂੰ ਕੋਈ ਫੋਟੋ ਕਰਾ ਕੇ ਫੇਸਬੁੱਕ ਤੇ ਪਾ ਲਵੇ, ਗੱਲ ਖਤਮ। ਸਾਡੇ ਪਰਿਵਾਰਾਂ ਨੂੰ ਕਾਹਨੂੰ ਟਾਰਗੇਟ ਕਰਦਾ?
ਤੁਹਾਡੇ ਜਿਹੜੇ ਪਰਿਵਾਰ ਹੈ, ਜਿੰਨੀ ਵੀ ਇਹ ਗੱਲ ਹੈ, ਤੁਹਾਡੀ ਫੈਮਿਲੀ ਦੇ ਉੱਪਰ ਦਾ ਕੀ ਅਸਰ ਪੈ ਰਿਹਾ?
ਬਹੁਤ ਅਸਰ ਪਿਆ ਭਾਜੀ। ਮੈਨੂੰ ਦੋ ਦਿਨ ਮੇਰੇ ਮਦਰ ਫਾਦਰ ਬੋਲਦੇ ਰਹੇ, ਅੱਜ ਜਾ ਕੇ ਉਹ ਮੈਨੂੰ ਮਾੜਾ ਜਿਹਾ ਠੀਕ ਹੋਏ ਨੇ, ਕਹਿੰਦੇ ਤੂੰ। ਬਾਕੀ ਰਹੀ ਗੱਲ ਭਾਜੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਕਈ ਵਾਰੀ ਮਾੜਾ ਟਾਈਮ ਤਾਂ ਆਉਂਦਾ ਵੀ ਆਪਾਂ ਨੂੰ ਪਤਾ ਲੱਗੇ ਵੀ ਆਪਣੇ ਕਿਹੜੇ ਰਿਸ਼ਤੇਦਾਰ ਨਾਲ ਖੜੇ ਆ, ਕਿਹੜੇ ਨਹੀਂ ਖੜੇ।
ਪ੍ਰਿੰਕਲ ਜੀ, ਵਿੱਕੀ ਥਾਮਸ ਸਿੰਘ ਜੀ ਨਾਲ ਜਿਹੜਾ ਤੁਹਾਡਾ ਆਪਸੀ ਮਤਭੇਦ ਖਤਮ ਹੋਇਆ, ਸੁਲ੍ਹਾ ਹੋਈ, ਮਾਫੀ ਵੀ ਮੰਗੀ ਗਈ, ਮਤਲਬ ਤੁਹਾਡਾ ਕੀ ਕਹਿਣਾ ਹੈ ਜਦੋਂ ਤੁਸੀਂ ਮਾਫੀ ਮੰਗੀ?
ਹੂੰ ਭਾਜੀ ਸਭ ਤੋਂ ਵੱਡੀ ਸਭ ਤੋਂ ਵੱਡੀ ਗੱਲ ਇੱਕ ਹੈ ਕਿ ਵਿੱਕੀ ਥੋਮਸ ਸਿੰਘ ਅੰਮ੍ਰਿਤਧਾਰੀ ਸਿੱਖ ਹੈ।
ਬਿਲਕੁਲ
ਕਿੰਨੀ ਬਕਵਾਸ ਕੀਤੀ ਹੰਨੀ ਸੇਠੀ ਨੇ, ਕੀ ਉਦੋਂ ਮੱਖੂ ਕਿੱਥੇ ਸੁੱਤਾ ਪਿਆ ਸੀ? ਕਿਉਂ ਨਹੀਂ ਮੰਗਾਈ ਮਾਫੀ?
ਬਿਲਕੁਲ।
ਕਿੱਥੇ ਗਿਆ ਸੀ ਤੂੰ ਉਦੋਂ? ਮੈਂ ਗੱਲ ਕਰਦਾ, ਮੱਖੂ ਅਸਲ ਦੇ ਵਿੱਚ ਅਕਾਲ ਤਖਤ ਤੋਂ ਜਿਹੜਾ ਫਰਮਾਨ ਜਾਰੀ ਹੋਇਆ, ਇਹ ਅਸਲੀ ਬੰਦਾ ਹੈ ਹੀ ਨਹੀਂ। ਦੂਜੀ ਗੱਲ, ਹਾਨੀ ਸੇਠੀ ਵਾਲੇ ਮੈਟਰ ਦੇ ਵਿੱਚ ਮੱਖੂ ਨੇ ਐਂਟਰੀ ਮਾਰਨੀ ਬਣਦੀ ਨਹੀਂ ਸੀ, ਇੱਕ ਪ੍ਰਚਾਰਕ ਦੀ ਐਂਟਰੀ ਨਹੀਂ ਚਾਹੀਦੀ ਸੀ। ਪੱਤਰਕਾਰੀ ਕਰਨ ਨੂੰ ਬਹੁਤ ਕੁਝ ਹੈ, ਕਿਸੇ ਦੇ ਪ੍ਰਕਾਰ ਪ੍ਰਚਾਰ ਦੇ ਉੱਤੇ ਆਪੱਤੀਜਨਕ ਟਿੱਪਣੀ ਕਰਨੀ ਵੀ ਮੈਂ ਕਹਿੰਦਾ ਇਹ ਗੁਰੂ ਦੋਖੀ ਵਾਲਾ ਕੰਮ ਹੈ।
ਬਿਲਕੁਲ।
ਕਿਸੇ ਸਿੱਖ ਪਰਿਵਾਰ ਦੇ ਉੱਤੇ, ਮੇਰਾ ਫਾਦਰ, ਮੇਰੇ ਮਦਰ ਸਾਰੇ ਗੁਰਸਿੱਖ ਨੇ। ਉਸ ਤੋਂ ਬਾਅਦ ਗੱਲ ਰਹੀ, ਫਿਰ ਵੀ ਮੈਂ ਵਿੱਕੀ ਥੋਮਸ ਦੇ ਬਾਈ ਦੇ ਕਹੇ ਤੇ ਮੈਨੂੰ ਜਦੋਂ ਸਿੰਘ ਨੇ ਜਦੋਂ ਗਰਜ ਕੇ ਗਈ ਨਾ ਗੱਲ ਕਿ ਪ੍ਰਿੰਕਲ ਕੋਈ ਗੱਲ ਨਹੀਂ, ਮੈਂ ਫਿਰ ਮਾਫੀ ਮੰਗੀ। ਫੋਨ ਤੇ ਇੱਕ ਛੋਟੀ ਜੀ ਗਾਲ ਕੱਢੀ ਸੀ, ਐਨੇ ਵੀ ਮੂਹਰੋਂ ਕੱਢੀਆਂ ਸੀ, ਰਿਕਾਰਡ ਪਿਆ ਮੇਰੇ ਕੋਲ, ਇਹਨੇ ਵੀ ਕੱਢੀਆਂ, ਮੈਂ ਫਿਰ ਵੀ ਕਹਿਤੀ ਸੋਰੀ। ਇਹ ਬੰਦੇ ਨੇ ਆਪਣੀ ਕਿਰਦਾਰ ਦਿਖਾਇਆ, ਔਕਾਤ ਦਿਖਾਈ, ਵਾਇਰਲ ਕਰਕੇ ਵਿੱਕੀ ਥੋਮਸ ਸਿੰਘ ਨੂੰ ਵੀ ਹਰਟ ਕੀਤਾ ਸੋਸ਼ਲ ਮੀਡੀਆ ਦੇ ਉੱਤੇ, ਉਹਨੂੰ ਵੀ ਬਿਨਾਂ ਪੁੱਛੇ ਆਡੀਓ ਚੜਾਈ, ਉਹਨੂੰ ਬਦਨਾਮ ਕੀਤਾ। ਫਿਰ ਮੈਂ ਗੁਰੂ ਘਰ ਗਿਆ, ਮੈਨੂੰ ਵਿੱਕੀ ਕਹਿੰਦਾ ਤੂੰ ਇੱਥੇ ਮੱਥਾ ਟੇਕ ਭਰਾ, ਖਾਲਸੇ ਆ ਅਸੀਂ, ਡਰਦੇ ਨਹੀਂ ਕਿਸੇ ਤੋਂ। ਮੱਥਾ ਟੇਕਿਆ, ਗੁਰੂ ਮਹਾਰਾਜ ਤੋਂ ਮਾਫੀ ਮੰਗੀ। ਸਾਨੂੰ ਬੰਦੇ ਹੀ ਸਾਨੂੰ ਪਤਾ ਹੀ ਨਹੀਂ ਸੀ ਬੰਦਾ ਗਲਤ ਹੈ। ਹੁਣ ਤੇਰੇ ਕੋਲ ਕੌਣ ਮਾਫੀ ਮੰਗਦਾ? ਤੂੰ ਜੋ ਕਰਨਾ ਕਰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਉੱਪਰ ਬ੍ਰਹਮੰਡ 'ਚ ਕੋਈ ਨਹੀਂ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿੱਕੀ ਥਾਮਸ ਬਾਰੇ ਪਰਸਨਲ ਫੀਲਿੰਗਸ ਹੁਣ ਕੀ ਨੇ?
ਭਰਾ ਇਹ ਉਹ ਖਾਲਸਾ ਬੰਦਾ ਜੋ ਜ਼ੁਬਾਨ 'ਚ ਕਹਿੰਦਾ ਉਹ ਕਰਦਾ, ਗੱਦਾਰ ਨਹੀਂ ਹੈ।
ਹਾਂ, ਮਤਲਬ ਅਗਰ
ਇਹ ਤਾਂ ਉਹਦੇ ਬਾਰੇ ਬੋਲੀ ਜਾਂਦੇ, ਪੈਸੇ ਲੈ ਲਏ, ਫਲਾਣਾ ਲੈ ਲਿਆ, ਢਮਕਾ ਲੈ ਲਿਆ, ਪੰਜ ਲੱਖ। ਮੈਂ ਕਹਿੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਹੁੰ ਲੱਗੇ, ਮੈਂ ਹੁਣ ਕੀ ਬੋਲਾਂ, ਬੰਦੇ ਨੇ ਪੰਜ ਹਜ਼ਾਰ ਵੀ ਨਹੀਂ ਮੰਗਿਆ ਯਾਰ, ਪੰਜ ਲੱਖ ਦੀਆਂ ਗੱਲਾਂ ਕਰੀ ਜਾਂਦੇ ਨੇ। ਇਹ ਤਾਂ ਆਪ ਬਲੈਕਮੇਲਰ ਨੇ।
ਮਤਲਬ ਇਹ ਸਭ ਇਹਨਾਂ ਨੇ ਠੇਕਾ ਲਿੱਤਾ ਸਭ ਨੂੰ ਬਲੈਕ।
ਮੈਂ ਕਿਹਾ ਜੀ ਆਪ ਪੈਸੇ ਮੰਗਦੇ ਪਏ ਆ ਮੇਰੇ ਕੋਲ, ਤਸਕਰ ਹੈਗਾ ਆਪਣਾ ਰਿਸ਼ਭ ਬੈਣੀਪਾਲ ਨਾਨੂ, ਉਹਦੇ ਥਰੂ ਬਲੈਕਮੇਲਿੰਗ ਕਰਦੇ ਪਏ ਆ।
ਹੂੰ ਹਾਂਜੀ ਭਾਜੀ, ਤੁਹਾਡੀ ਜਿਹੜੀ ਫੈਮਿਲੀ ਹੈ ਉਹਦੇ ਉੱਪਰ ਜੋ ਬੀਤ ਰਹੀ ਹੈ, ਕੀ ਤੁਹਾਨੂੰ ਅਹਿਸਾਸ ਹੈ ਕਿ ਤੁਹਾਡੀ ਫੈਮਿਲੀ ਨਾਲ ਤੁਹਾਡੇ ਇਹਨਾਂ ਕਰਕੇ ਕੀ ਬੀਤ ਰਿਹਾ?
ਹਾਂ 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 ਮੈਂ ਕਿਹਾ ਜੀ ਬਹੁਤ ਭਾਜੀ ਬਹੁਤ, ਮੈਂ ਕਹਿੰਦਾ ਹਰਪ੍ਰੀਤ ਮੱਖੂ ਮੈਨੂੰ ਬਲੈਕਮੇਲਿੰਗ ਕਰਕੇ ਪਰਚੇ ਦੀਆਂ ਧਮਕੀਆਂ ਦੇ ਕੇ ਮੇਰੇ ਕੋਲ ਪੈਸੇ ਹਟਣੇ ਚਾਹੁੰਦਾ ਸੀ, ਜੋ ਕਿ ਗੱਲ ਸਿੱਧੀ ਕਲੀਅਰ ਹੋ ਗਈ।
ਕਿਉਂਕਿ ਤੁਹਾਡਾ ਕੋਈ ਇਨਵੋਲਵਮੈਂਟ ਹੈ ਨਹੀਂ, ਤੁਹਾਨੂੰ ਫਸਾਇਆ ਜਾ ਰਿਹਾ ਵਿੱਚ।
ਇੱਕ ਬੰਦੇ ਨੂੰ, ਇੱਕ ਬੰਦੇ ਨੇ ਮੈਨੂੰ ਮਾੜਾ ਬੋਲਿਆ, ਮੈਂ ਉਹਨੂੰ ਬੋਲਿਆ, ਪਰਚਾ ਕਾਹਦਾ?
ਹੂੰ ਬਿਲਕੁਲ।
ਇਹ ਕੋਈ ਆਪਣੇ ਆਪ 'ਚ ਧਰਮ ਥੋੜੀ, ਇਹਦਾ ਪ੍ਰਚਾਰਕ ਹੈ। ਉਹ ਵੀ ਨਹੀਂ, ਉਹ ਅਕਾਲ ਤਖਤ ਤੋਂ ਬੰਦੇ ਨੂੰ ਹੁਕਮਨਾਮਾ ਜਾਰੀ ਹੋਇਆ ਹੋਇਆ, ਉਹ ਬੰਦਾ ਹੀ ਡਿਫਾਲਟਰ ਹੈ, ਨਕਲੀ ਬੰਦਾ।
ਬਿਲਕੁਲ ਜੀ ਬਿਲਕੁਲ।
ਸਿੱਧੀ ਗੱਲ, ਆਪਾਂ ਨਕਲੀ ਗੱਲ ਕਰੀਏ। ਦੇਖੋ ਬਾਕੀ ਰਹੀ ਗੱਲ, ਮੈਂ ਕੋਈ ਹਿੰਦੂ ਜਾਂ ਕ੍ਰਿਸਚਨ ਜਾਂ ਮੁਸਲਮਾਨ ਜਾਂ ਮੈਂ ਧਰਮ ਦਾ ਵਿਰੋਧ ਨਹੀਂ ਕਰਦਾ, ਸਾਰੇ ਹੀ ਸਤਿਕਾਰਯੋਗ ਨੇ, ਪਰ ਮੈਂ ਸਿੱਖ ਹਾਂ, ਠੀਕ ਹੈ।
ਹੂੰ
ਮੈਂ ਦਾੜੀ ਕੱਟੀ ਹੋਈ ਹੈ। ਮੈਂ ਵਿੱਕੀ ਥੋਮਸ ਬਾਈ ਨੂੰ ਕੜੇ ਦਾ ਵਾਅਦਾ ਕੀਤਾ ਸੀ, ਜੇ ਮੇਰੇ ਹੱਥ 'ਚੋਂ ਲੱਥਾ ਦੇਖ ਲਿਆ ਫੇਰ ਗੱਲ ਕਰਿਓ, ਠੀਕ ਹੈ ਜੀ। ਮੇਰੇ ਦਾਦਾ ਜੀ ਜਥੇਦਾਰ ਰਜਿੰਦਰ ਸਿੰਘ ਖਾਲਸਾ ਆਪਣਾ ਮੈਂਬਰ ਰਹੇ ਮਾਸਟਰ ਤਾਰਾ ਸਿੰਘ ਕਾਲਜ ਦੇ, ਬੜਾ ਉੱਚਾ ਕਿਰਦਾਰ ਸੀ ਜਥੇਦਾਰ ਸਾਹਿਬ ਦਾ।
ਬਿਲਕੁਲ।
ਤੇ ਮੇਰੇ ਡੈਡੀ ਵੀ, ਮੇਰੇ ਡੈਡੀ ਵੀ ਗੁਰਸਿੱਖ ਨੇ, ਮੇਰਾ ਭਰਾ ਵੀ ਗੁਰਸਿੱਖ ਹੈ।
ਫਿਰ ਤੁਸੀਂ ਇਹ ਫਿਰ ਤੁਸੀਂ ਕਿਸ ਤਰ੍ਹਾਂ ਇਹਨਾਂ ਇਹਨਾਂ ਦੇ ਟਰੈਪ ਵਿੱਚ ਕਿਸ ਤਰ੍ਹਾਂ ਫਸੇ?
ਭਾਜੀ ਇਹ ਮੈਨੂੰ ਨਹੀਂ, ਮੈਂ ਮੱਖੂ ਨੂੰ ਫੋਨ ਕੀ, ਹਨੀ ਸੇਠੀ ਖੁਦ ਸਿੱਖ ਨਹੀਂ ਹੈ, ਮੈਂ ਤੁਹਾਨੂੰ ਸਮਝਾਉਣਾ ਚਾਹ ਰਿਹਾ।
ਹਨੀ ਸੇਠੀ ਨਾਲ ਵੀ ਇੱਕ ਮੈਟਰ ਹੈ। ਹਾਂ, ਉਹਦੇ ਬਾਰੇ ਤੁਸੀਂ
ਸ਼ਰਾਬ ਪੀਂਦਾ, ਜਰਦੇ ਖਾਂਦਾ, ਮੀਟ ਮੱਛੀ ਦਾ ਚਲੋ ਕਈ ਸਿੱਖਾਂ ਨੂੰ ਅਲਾਉ ਹੀ ਹੈ, ਸ਼ਰਾਬ ਪੀਂਦਾ, ਜਰਦੇ ਖਾਂਦਾ, ਨਸ਼ੇ ਤੋਂ ਬਿਨਾਂ ਉਹ ਬੰਦਾ ਰਹਿ ਹੀ ਨਹੀਂ ਸਕਦਾ।
ਹੂੰ ਹੂੰ
ਚਿੱਟਾ ਪੀਂਦਾ ਉਹ ਬੰਦਾ, ਮੈਂ ਸਿੱਧਾ ਹੀ ਕਹਿੰਦਾ, ਉਹ ਦੋ ਤਿੰਨ ਮੁੰਡੇ ਆ ਇਕੱਠੇ ਚਿੱਟਾ ਪੀਂਦੇ ਨੇ, ਨਸ਼ੇੜੀ ਬੰਦਾ ਭਾਜੀ।
ਬਿਲਕੁਲ।
ਤੁਸੀਂ ਹਨੀ ਸੇਠੀ ਦਾ ਡੋਪ ਟੈਸਟ ਕਰਾ ਲਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ। ਉਹ ਕਿਹੜਾ ਬੋਡੀ ਬਿਲਡਰ ਹੈ, ਜਿੰਮ ਲਾਉਂਦਾ ਜਿਹੜਾ ਆਊਗਾ ਸਟੀਰੋਇਡ ਵਾਲਾ।
ਉਹਦੇ ਨਾਲ ਉਹਦੇ ਨਾਲ ਟਸਲ ਸ਼ੁਰੂ ਕਿਸ ਤਰ੍ਹਾਂ ਹੋਈ?
ਭਾਜੀ ਪਹਿਲੀ ਗੱਲ ਤਾਂ ਝੂਠ ਬੋਲੀ ਜਾਂਦਾ ਕਿ ਮੇਰਾ ਰਿਸ਼ਤੇਦਾਰ ਲੱਗਦਾ। ਮੈਨੂੰ ਕਹਿੰਦਾ ਜੀ, ਦੇਖੋ ਕਿੱਡਾ ਝੂਠਾ ਬਿਆਨ।
ਹੂੰ ਹਾਂ, ਉਹਨੇ ਬਿਆਨ ਦਿੱਤਾ ਕਿ ਵੀ ਮੇਰਾ ਰਿਸ਼ਤੇਦਾਰ ਹੈ।
ਕਿਹੜੀ ਤੂੰ ਮੇਰੀ ਭੈਣ ਬਣ ਗਈ ਜਿੰਦੇ ਮੈਂ ਕਦੀ ਵਿਆਹ ਤੇ ਨਹੀਂ ਗਿਆ ਜਾਂ ਕਦੀ ਮੈਨੂੰ ਰੱਖੜੀ ਨਹੀਂ ਬੰਨਣ ਆਈ, ਪਹਿਲੀ ਭੈਣ ਦੇਖੀ ਏ। ਮੈਂ ਹੁਣ ਕਹਿੰਦਾ ਮੱਖੂ ਮੇਰਾ ਮਾਮਾ ਲੱਗਦਾ, ਮੇਰੇ ਡੈਡੀ ਦਾ ਉਹ ਲੱਗਦਾ, ਉਹ ਤਾਂ ਬਕਵਾਸ ਕਰਨੀ ਜੋ ਮਰਜ਼ੀ ਕਰੀ ਚੱਲੋ ਭਾਜੀ। ਇਹ ਹਨੀ ਸੇਠੀ ਮੈਨੂੰ ਦੱਸ ਵੀਰ, ਮੈਂ ਤੇਰਾ ਰਿਸ਼ਤੇਦਾਰ ਕਿਹੜੇ ਪਾਸੇ ਹੋਇਆ? ਜਿਨ੍ਹਾਂ ਨਾਲ ਤੇਰੀ ਰਿਸ਼ਤੇਦਾਰੀ ਹੈਗੀ ਉਹਨਾਂ ਨਾਲ ਤੇਰੀ ਬਣਦੀ ਹੈ ਕਿ ਨਹੀਂ ਬਣਦੀ? ਉਹ ਤਾਂ ਤੇਰੀਆਂ ਗੱਲ ਦੇਖੋ, ਆਪਣੀ ਉਹਦੀ ਵਾਈਫ ਹੀ ਵੀਡੀਓ ਪਾਉਂਦੀ ਪਈ ਹੈ। ਐਡੇ ਕਿਹੜਾ ਭਾਜੀ ਤੁਸੀਂ ਵੀ ਰਹਿੰਦੇ ਹੋ ਦੁਨੀਆ ਤੇ, ਲੋਕੀ ਥੱਲੇ ਗਾਲਾਂ ਦੇਖੋ ਵੀਡੀਓ ਥੱਲੇ ਲਿਖਦੇ ਪਏ ਆ ਵੀ ਪ੍ਰਿੰਕਲ।
ਬਿਲਕੁਲ, ਬੁਰੀ ਤੋਂ ਬੁਰਾ ਕਮੈਂਟ ਆ ਰਿਹਾ।
ਦੇਖੋ ਇੱਕ ਇੱਕ ਆਪਣੀ ਵਾਈਫ ਤੋਂ ਕੁਹਾ ਰਿਹਾ ਕਿ ਦਸ ਮਹੀਨੇ ਪਹਿਲਾਂ ਮੇਰੀ ਵਾਈਫ ਮੇਰੇ ਕਹਿਣੇ 'ਚ ਨਹੀਂ ਸੀ, ਨੌ ਮਹੀਨੇ ਪਹਿਲਾਂ ਮੇਰੀ ਵਾਈਫ ਮੇਰੇ ਕਹਿਣੇ 'ਚ ਨਹੀਂ ਸੀ, ਫਿਰ ਤੇਰੇ ਕਹਿਣੇ 'ਚ ਨਹੀਂ ਸੀ, ਫਿਰ ਨੌ ਮਹੀਨੇ ਬਾਅਦ ਬੱਚਾ ਕਿੱਦਾਂ ਹੋ ਗਿਆ?
ਹੂੰ ਬਿਲਕੁਲ,
ਗੱਲ ਪੁਆਇੰਟ ਦੀ ਗੱਲ ਕਰੋ ਭਾਜੀ। ਹੁਣ ਜੇ ਗੱਲ ਜੇ ਪੁਆਇੰਟ ਤੇ ਹੀ ਆਣਾ ਫਿਰ ਪੁਆਇੰਟ ਦੀ ਗੱਲ ਕਰੋ। ਨੌ ਮਹੀਨੇ ਪਹਿਲਾਂ ਤੂੰ ਕਹਿੰਦਾ ਮੇਰੀ ਜਨਾਨੀ ਕਹਿਣੇ 'ਚ ਹੀ ਪ੍ਰਿੰਕਲ ਦੇ ਸੀ, ਫਿਰ ਨੌ ਮਹੀਨੇ ਫਿਰ ਨੌ ਮਹੀਨੇ ਬਾਅਦ ਤੇਰੇ ਇੱਕੋ ਦਮ ਬੱਚਾ ਕਿੱਦਾਂ ਪੈਦਾ ਹੋ ਜਾਂਦਾ ਵੀ ਜੇ ਤੇਰੀ ਜਨਾਨੀ ਤੇਰੇ ਕਹਿਣੇ 'ਚ ਨਹੀਂ ਸੀ?
ਕਹਿਣੇ ਚ ਨਹੀਂ ਸੀ।
ਸੋ ਝੂਠ ਤੇ ਝੂਠ ਇਹ ਬੰਦਾ ਬੋਲੀ ਜਾ ਰਿਹਾ, ਮਨ ਘੜਤ ਕਹਾਣੀਆਂ ਬਣਾਈ ਜਾ ਰਿਹਾ।
ਮਤਲਬ ਇਹ ਨਸ਼ੇ 'ਚ ਕੁਝ ਵੀ ਬੋਲਦੇ ਨੇ, ਇਹ ਕੋਈ ਨਸ਼ੇ 'ਚ ਬੋਲਦੇ ਨੇ।
ਇੱਕ ਹੋਰ ਗੱਲ ਭਾਜੀ, ਇੱਕ ਹੋਰ ਗੱਲ ਦੱਸਣ ਲੱਗਾ, ਜਿਹੜੀ ਇਹਦੀ ਵਾਈਫ ਦੀ ਵੀਡੀਓ ਵਾਇਰਲ ਹੋਈ ਜਿਹਦੇ ਵਿੱਚ ਕੁੜਤੇ ਪਜਾਮੇ ਵਾਲੇ ਬਾਊ ਜੀ ਦਾ ਨਾਂ ਲਿਆ ਗਿਆ, ਮੈਂ ਗੁਰਦੁਆਰੇ ਚੜ੍ਹ ਕੇ ਸਹੁੰ ਖਾਊਂਗਾ, ਮੈਨੂੰ ਪਤਾ ਹੀ ਨਹੀਂ ਸੀ ਉਹ ਵੀਡੀਓ 'ਚ ਬੰਦੇ ਦਾ ਨਾਮ ਵੀ ਲਿਆ ਹੋਇਆ ਜਾਂ ਮੈਂ ਉਹ ਬੰਦੇ ਨੂੰ ਕਦੀ ਮਿਲਿਆ ਹੋਵਾਂ ਪਹਿਲੇ।
ਹੂੰ ਹੂੰ ਹਾਂਜੀ ਹਾਂਜੀ।
ਮੈਂ ਕਹਿੰਦਾ ਮੇਰੀ ਕੁੱਲ ਦਾ ਨਾਸ ਹੋ ਜੇ ਮੈਂ ਉਹ ਬੰਦੇ ਨੂੰ ਕਦੀ ਜਾਣਦਾ ਹੋਵਾਂ ਜਾਂ ਮੈਨੂੰ ਪਤਾ ਹੋਵੇ।
ਹੂੰ ਹੂੰ ਹੂੰ
ਕੋਰਾ ਝੂਠ, ਕੋਰਾ ਝੂਠ ਬੋਲਿਆ ਗਿਆ। ਬੰਦਿਆਂ ਨੂੰ ਸ਼ਰਮ ਨਹੀਂ ਆਉਂਦੀ ਗੁਰਦੁਆਰੇ ਚੜ੍ਹ ਕੇ ਝੂਠੀਆਂ ਸਹੁੰਆਂ ਖਾਈ ਜਾਂਦੇ।
ਨਹੀਂ, ਇਹ ਜੋ ਵੀ ਹੈ, ਇਹਦਾ ਮਤਲਬ ਜੋ ਹਨੀ ਸੇਠੀ ਬਿਆਨ ਦਿੰਦਾ ਹੈ, ਇਹ ਕੋਈ ਨਸ਼ੇ 'ਚ ਬਿਆਨ ਦਿੰਦਾ ਹੈ ਜਾਂ ਕੁਝ ਫੈਮਿਲੀ ਪ੍ਰੋਬਲਮ ਹੈ ਜਾਂ ਮੈਂਟਲ ਪ੍ਰੋਬਲਮ ਹੈ
ਨਸ਼ਾ ਭਾਜੀ ਦੋ ਸੌ ਪਰਸੈਂਟ ਨਸ਼ਾ। ਤੁਸੀਂ ਹਨੀ ਸੇਠੀ ਨੂੰ ਚੱਕ ਕੇ ਦੋ ਚਾਰ ਘੰਟੇ ਸੀਏ ਸਟਾਫ ਬਿਠਾ ਕੇ ਦੇਖ ਲਓ, ਪਤਾ ਲੱਗ ਜੂ।
ਜਾਂ ਸੋਸ਼ਲ ਮੀਡੀਆ ਜਾਂ ਸੋਸ਼ਲ ਮੀਡੀਆ ਸੋਸ਼ਲ ਮੀਡੀਆ ਤੇ ਹਾਈਪ ਲੈਣ ਵਾਸਤੇ ਹੈ।
ਹਨੀ ਹਨੀ ਸੇਠੀ ਨੂੰ ਇੱਕ ਵਾਰੀ ਸਾਡੇ ਕਿਸੇ ਭਰਾ ਦੇ ਕੇਸ 'ਚ ਮੈਨੂੰ ਵੀ ਸੀਏ ਸਟਾਫ ਪੁੱਛਗਿੱਛ ਲਈ ਬੁਲਾਇਆ ਸੀ, ਹਨੀ ਨੂੰ ਵੀ ਬੁਲਾਇਆ ਸੀ। ਦੋ ਤਿੰਨ ਘੰਟੇ ਬਾਅਦ ਰੋਟੀ ਵਾਲਾ ਡੱਬਾ ਆਇਆ, ਰੋਟੀ ਵਾਲੇ ਡੱਬੇ ਦੇ ਵਿੱਚ ਇਹਦੀ ਜਨਾਨੀ ਨੇ ਫੀਮ ਲੁਕੋ ਕੇ ਭੇਜੀ। ਇਹ ਰਹਿ ਹੀ ਨਹੀਂ ਸਕਦਾ ਨਸ਼ੇ ਤੋਂ ਬਿਨਾਂ ਭਾਜੀ। ਦੋ ਘੰਟੇ ਬਾਅਦ ਇਹਨੂੰ ਨਸ਼ਾ ਚਾਹੀਦਾ। ਜੇ ਮੇਰੀ ਗੱਲ ਝੂਠੀ ਹੋਈ ਤੁਸੀਂ ਸੀ ਏ ਟੂ ਚੋਂ ਗੱਲ ਪਤਾ ਕਰਾ ਲਓ।
ਹੂੰ
ਉਹ ਇਹਦੇ ਜੁੱਤੀ ਫਿਰਨ ਲੱਗੇ ਸੀ, ਉੱਥੇ ਪੈਰੀ ਹੱਥ ਲਾਉਣ ਲੱਗਿਆ, ਕਹਿੰਦਾ ਮੈਂ ਮਰ ਜਾਊਂਗਾ, ਮੈਂ ਮਰ ਜਾਊਂਗਾ, ਮੈਂ ਤੁਰ ਨਹੀਂ ਸਕਦਾ। ਕਹਿੰਦਾ ਮੈਂ ਚਿੱਟਾ ਪੀਤਾ ਪੰਜ ਛੇ ਸਾਲ ਬਾਅਦ ਮੈਨੂੰ ਕੋਈ ਨਾ ਕੋਈ ਨਸ਼ਾ ਚਾਹੀਦਾ।
ਤੇ
ਇਸ ਕਿਸਮ ਦੇ ਬੰਦੇ ਦੀ ਇੱਕ ਪ੍ਰਚਾਰਕ ਨਾਲ ਕੀ ਸਾਂਝ ਗਾਂਠ ਮੈਨੂੰ ਸਮਝ ਹੀ ਨਹੀਂ ਆਉਂਦੀ
ਮੈਂ ਪ੍ਰਿੰਕਲ ਜੀ, ਉਹੀ ਮੈਂ ਕਹਿ ਰਿਹਾ, ਇਸ ਜੋ ਬੰਦਾ ਡਿਫਾਲਟਰ ਹੈ, ਨਸ਼ੇੜੀ ਹੈ, ਜਿਹਨੇ ਨਸ਼ੇ ਕੀਤੇ ਹੈ ਉਹਦੇ ਤੁਹਾਡੇ ਨਾਲ ਕੀ ਕਨੈਕਸ਼ਨ ਕਿਸ ਤਰ੍ਹਾਂ?
ਜੀ। ਹਾਂ ਮੈਂ ਦੱਸ ਦਿੰਦਾ। ਦੇਖੋ ਸਭ ਤੋਂ ਪਹਿਲੇ ਵਿੱਕੀ ਥੋਮਸ ਭਾਜੀ ਦੇ ਨਾਲ ਇਹਦਾ ਵਿਵਾਦ ਹੋਇਆ।
ਹੂੰ
ਉਸ ਤੋਂ ਬਾਅਦ ਇਹ ਮੇਰੇ ਕੋਲ ਮਦਦ ਲੈਣ ਆਇਆ ਲੁਧਿਆਣੇ ਵੀ ਭਾਜੀ ਮੇਰੀ ਮਦਦ ਕਰੋ, ਮੇਰੇ ਨਾਲ ਕੋਈ ਬੰਦਾ ਨਹੀਂ ਤੁਰਦਾ।
ਹੂੰ
ਵਿੱਕੀ ਥੋਮਸ ਭਾਜੀ ਦੇ ਨਾਮ ਦੇ ਉੱਤੇ। ਜਦੋਂ ਅਸੀਂ ਵਿੱਕੀ ਥੋਮਸ ਜੀ ਨਾਲ ਇਹਦੀ ਸੈਟਿੰਗ ਕਰਾ ਲੱਗੇ, ਕਹਿੰਦਾ ਮੈਨੂੰ ਫੇਮ ਬਹੁਤ ਮਿਲਦਾ ਪਿਆ ਮੇਰੀ। ਇਹ ਗੱਲ ਦਾ ਸਾਡਾ ਸਾਰਾ ਗਰੁੱਪ ਗਵਾਹ ਹੈ, ਝੂਠ ਕਿਸੇ ਨੇ ਨਹੀਂ ਬੋਲਣਾ, ਠੀਕ ਹੈ ਨਾ? ਵਿੱਕੀ ਥੋਮਸ ਭਾਜੀ ਇੱਕ ਸਰਦਾਰ ਹੈ, ਗੁਰਸਿੱਖ ਹੈ, ਤੇ ਇਹ ਜਿਹੜਾ ਹੰਨੀ ਸੇਠੀ ਹੈ, ਇਹ ਨਕਲੀ ਦਮਾਲਾ, ਨਕਲੀ ਬੰਨਿਆ, ਨਕਲੀ ਸਿੱਖ ਹੈ ਪੰਜਾਬੀ ਦੇ ਵਿੱਚ, ਠੀਕ ਹੈ ਜੀ।
ਹੂੰ ਹੂੰ ਹੂੰ
ਇਹ ਤੁਸੀਂ ਇਹਦੀ ਹੁਣ ਫੋਟੋਆਂ ਚੈੱਕ ਕਰ ਲਓ, ਵਿੱਚ ਕਈ ਵਾਰੀ ਇਹਨੇ ਦਾੜੀ ਵੀ ਸੈੱਟ ਕਰਾਈ ਹੁੰਦੀ ਹੈ, ਠੀਕ ਹੈ। ਤੇ ਬਾਕੀ ਮੈਂ ਹੋਰ ਮੁੱਛਾਂ ਤੇ ਕੋਈ ਟਿੱਪਣੀ ਨਹੀਂ ਕਰਨੀ, ਉਹ ਪਰਮਾਤਮਾ ਵੱਲੋਂ ਦੀ ਅਸਲੀ ਹੈ ਨਕਲੀ ਹੈ ਉਹਨੂੰ ਪਤਾ ਹੋਵੇ, ਆਪਾਂ ਨੂੰ ਨਹੀਂ ਪਤਾ, ਠੀਕ ਹੈ।
ਹੂੰ ਹੂੰ
ਤੇ ਬਾਕੀ ਰਹੀ ਗੱਲ, ਉਹ ਬੰਦਾ ਦੋ ਸੌ ਪਰਸੈਂਟ ਨਸ਼ੇੜੀ ਹੈ, ਨਸ਼ੇੜੀ ਦੋ ਸੌ ਪਰਸੈਂਟ ਆ ਬੰਦਾ, ਨਸ਼ੇ ਤੋਂ ਬਿਨਾਂ ਰਹਿ ਹੀ ਨਹੀਂ ਸਕਦਾ। ਉਹਦਾ ਭਰਾ ਵੀ ਦੂਜਾ, ਉਹ ਵੀ ਸ਼ਰਾਬ ਪੀ ਕੇ ਲਾਈਵ ਹੋ ਕੇ ਮੇਰੇ ਪਰਿਵਾਰ ਬਾਰੇ ਕਿੰਨਾ ਗਲਤ ਬੋਲ ਰਿਹਾ ਸੀ ਉਹ ਵੀ।
ਹੂੰ ਬਿਲਕੁਲ ਜੀ, ਬਿਲਕੁਲ।
ਇਹ ਇਹ ਨਸ਼ੇੜੀ ਬੰਦੇ ਭਾਜੀ, ਇਹ ਬੰਦਿਆਂ ਦਾ ਸਾਡੇ ਨਾਲ ਕੀ ਮੁਕਾਬਲਾ?
ਫਿਰ ਇਹ ਤੁਹਾਡੇ ਸੰਪਰਕ ਵਿੱਚ ਕਿਸ ਤਰ੍ਹਾਂ, ਮਤਲਬ ਕਿਉਂ ਤੁਸੀਂ ਇੰਨਾ ਕਲੋਜ਼ ਹੋ ਗਏ ਕਿ ਵਿੱਕੀ ਥੋਮਸ ਸਿੰਘ ਜੀ ਨਾਲ ਫੈਸਲਾ ਕਰਾਉਣ ਦੇ ਵਿੱਚ ਤੁਸੀਂ, ਜੇ ਤੁਹਾਨੂੰ ਪਤਾ ਸੀ ਇਸ ਬੰਦੇ ਦਾ ਬੈਕਗ੍ਰਾਉਂਡ, ਫਿਰ ਤੁਸੀਂ ਕਿਸ ਕਿਉਂ ਸਟੈਂਡ ਲਿਆ?
ਹੂੰ ਭਾਜੀ, ਇੱਕ ਬੰਦਾ ਮਦਦ ਹੀ ਲੈਣ ਆ ਗਿਆ।
ਨਹੀਂ ਭਾਜੀ, ਇੱਕ ਮਿੰਟ, ਇੱਕ ਨਸ਼ੇੜੀ, ਮੈਂ ਬੰਦਾ ਕਹਿੰਦਾ ਨਸ਼ੇੜੀ ਹੈ, ਮੇਰੇ ਕੋਲ ਮਦਦ ਮੰਗ- ਮੰਗਣ ਆਇਆ, ਮੈਂ ਉਹਨੂੰ ਪਹਿਲੇ ਕਹਿ ਦੂੰਗਾ ਨਹੀਂ ਭਰਾ, ਤੇਰਾ ਸਟੈਂਡ ਨਹੀਂ ਹੈ।
ਇਹ ਮੈਂ ਦੱਸਦਾ ਤੁਹਾਨੂੰ, ਇਹਦੇ ਜਿਹੜੇ ਇਹਦੇ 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 ਹਾਂ ਨਹੀਂ, ਸਹੀ ਹੈ ਗੱਲ ਤੁਹਾਡੀ। ਇਹਦੇ ਜਿਹੜੇ ਮਾਮਾ ਜੀ ਹੈ ਨਾ, ਅਸਲ 'ਚ ਉਹ ਮੇਰੇ ਪਾਪਾ ਨੂੰ ਜਾਣਦੇ ਸੀ।
ਹੂੰ ਹੂੰ
ਇਹ ਤਾਂ ਮੇਰੇ ਡੈਡੀ ਨੂੰ ਹੀ ਆਪਣਾ ਮਾਮਾ ਬਣਾਈ ਜਾਂਦਾ ਧੱਕੇ ਨਾਲ। ਗੱਲ ਨੂੰ ਸਮਝੋ, ਝੂਠ ਪਤਾ ਕੀ, ਝੂਠ ਦਾ ਭਾਜੀ ਕੋਈ ਬੁਨਿਆਦ।
ਵਿੱਕੀ ਥੋਮਸ ਨੂੰ ਢਾਲ ਤਾਂ ਨਹੀਂ ਬਣਾਇਆ ਗਿਆ ਇਸ ਸਾਰੇ ਮੈਟਰ 'ਚ?
ਭਾਜੀ ਮੈਂ ਵਿੱਕੀ ਥੋਮਸ ਨੂੰ, ਹਾਂ ਵਿੱਕੀ ਥੋਮਸ ਨੂੰ ਵਰਤਿਆ ਗਿਆ।
ਵਰਤ ਯੂਜ਼ ਕੀਤਾ ਗਿਆ,
ਹਾਂ, ਵਿੱਕੀ ਥੋਮਸ ਨੂੰ ਇਹਨਾਂ ਨੇ ਯੂਜ਼ ਕੀਤਾ। ਪਹਿਲੇ ਵਿੱਕੀ ਥੋਮਸ ਤੋਂ ਵੀਡੀਓ ਮਿਸ you, Vicky Thomas ਨੂੰ ਬਲੈਕਮੇਲ ਵੀ ਕੀਤਾ ਗਿਆ।
ਮਿਸਯੂਜ਼ ਕੀਤਾ।
ਉਹ ਵੀ ਕਿੱਦਾਂ?
ਹੂੰ
ਪਹਿਲੇ ਵਿੱਕੀ ਥੋਮਸ ਤੋਂ ਲੁਧਿਆਣੇ ਵੀਡੀਓ ਪਵਾ ਲਈ ਕਿ ਪ੍ਰਿੰਕਲ ਵਾਹਿਗੁਰੂ ਮਾਫੀ ਮੰਗੇਗਾ, ਉਹ ਕਲਿੱਪ ਕੱਟ ਕੇ ਚਲਾਤੀ।
ਹੂੰ ਹੂੰ ਹੂੰ
ਉਸ ਤੋਂ ਬਾਅਦ ਉਹਨੂੰ ਜਦੋਂ ਵਿੱਕੀ ਥੋਮਸ ਬਾਈ ਨੂੰ ਬਿਨਾਂ ਦੱਸੇ ਰਿਕਾਰਡਿੰਗ ਕਰ ਲਈ ਉਹਦੀ ਫੋਨ ਤੇ, ਬਲੈਕਮੇਲਿੰਗ ਹੋਈ।
ਬਿਲਕੁਲ ਜੀ, ਬਿਲਕੁਲ।
ਫਿਰ ਜਦੋਂ ਵਿੱਕੀ ਕਹਿੰਦਾ ਵੀ ਤੁਸੀਂ ਰਿਕਾਰਡਿੰਗ ਕਿਉਂ ਕੀਤੀ, ਮੈਂ ਹੁਣ ਪ੍ਰਿੰਕਲ ਨਾਲ ਸਹੀ ਖੜਾ ਮੈਂ, ਤੁਸੀਂ ਗਲਤ ਕੀਤਾ, ਤੇ ਉਹਨੂੰ ਕਹਿੰਦੇ ਅਸੀਂ ਤੇਰੀ ਉਹ ਵਾਲੀ ਵੀਡੀਓ ਚਲਾ ਦਾਂਗੇ ਜਿਹੜੀ ਤੂੰ ਸਾਡੇ ਨਾਲ ਪਹਿਲੇ ਕਰ ਲੈ।
ਹੂੰ ਹਰ ਇੱਕ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਫਿਰ, ਮਤਲਬ ਇਹਨਾਂ ਕੋਲ ਹਰ ਇੱਕ ਦੇ ਕਾਪੀਰਾਈਟ ਹੈ, ਵੀਡੀਓ ਹੈਗੀ, ਆਡੀਓ ਹੈਗੀਆਂ ਸਭ ਦੀਆਂ।
ਹਰ ਇੱਕ ਨੂੰ ਬਲੈਕਮੇਲ ਕਰ ਰਹੇ ਆ ਇਹ ਭਾਜੀ। ਹਰਪ੍ਰੀਤ ਸਿੰਘ ਮੱਖੂ ਦਾ ਕੰਮ ਹੀ ਹੈ ਬਲੈਕਮੇਲਿੰਗ ਕਰਨਾ। ਇਹਦੇ ਤੇ ਪੋਸਕੋ ਦਾ ਪਰਚਾ, ਇਹਦੇ ਤੇ ਕਿੰਨੇ ਇਹਨੇ ਪ੍ਰਾਪਰਟੀ ਡੀਲਰ ਕਈ ਬਲੈਕਮੇਲ ਕੀਤੇ।
ਨਹੀਂ, ਇਹ ਜਿਹੜੇ ਇਹ ਜਿਹੜੇ ਕਹਿੰਦੇ ਆ,
ਮੈਨੂੰ ਫੋਨ ਆ ਰਹੇ, ਕਾਗਜ਼ ਆ ਰਹੇ ਆ।
ਮੈਨੂੰ ਆ- ਭਾਜੀ ਇੱਕ ਚੀਜ਼ ਨਹੀਂ ਸਮਝ ਆਈ ਕਿ ਜਿਹੜਾ ਇਹ ਕਹਿੰਦੇ ਹੈ ਕਿ ਹਰ ਇੱਕ ਦੀ ਵੀਡੀਓ ਆਡੀਓ ਇਹਨਾਂ ਕੋਲ ਹੈ, ਉਹ ਕਿਹੜੀਆਂ ਵੀਡੀਓ ਤੇ ਕਿਹੜੀਆਂ ਆਡੀਓ ਜਨਤਕ ਕਿਉਂ ਨਹੀਂ ਕਰਦੇ?
ਹੂੰ ਬਲੈਕਮੇਲ ਕਰਦੇ ਆ, ਜਨਤਾ ਕੀ ਕਰਨੀ ਕਿਸੇ ਭਾਜੀ।
ਤੁਹਾਡੀ ਵਾਈਫ ਤੱਕ ਗੱਲ ਪਹੁੰਚ ਗਈ, ਮਤਲਬ ਜਿਨ੍ਹਾਂ ਨੇ ਇਹ ਵੀ ਨਹੀਂ ਸੋਚਿਆ, ਲਿਮਿਟ ਹੀ ਕ੍ਰਾਸ ਕਰ ਲਈ ਕਿ
ਭਾਜੀ ਬਲੈਕਮੇਲਰ ਬੰਦੇ ਆ। ਮੇਰੀ ਵਾਈਫ ਤਾਂ ਵੈਸੇ ਹੀ ਉਹ ਉੱਨੀ ਵੀਹ ਸਾਲ ਦੀ ਸਟੂਡੈਂਟ ਆ, ਹਲੇ ਉਹ ਪੜ੍ਹਦੀ ਪਈ ਹੈ, ਹਨਾ। ਕਿਸੇ ਬਾਰੇ ਵੀ ਮਨ ਘੜਤ ਕਹਾਣੀਆਂ ਬਣਾ ਕੇ ਬੋਲੀ ਜਾਓ। ਮੈਂ ਤੇ ਕੈਮਰੇ ਤੇ ਕਿਸੇ ਨੂੰ ਕਹਿ ਦਵਾਂ ਵੀ ਫਲਾਣੇ ਦੀ ਜਨਾਨੀ ਦੀ ਮੇਰੇ ਕੋਲ ਬਲੂ ਫਿਲਮ ਪਈ ਹੈ, ਐਦਾਂ ਥੋੜੀ ਹੁੰਦਾ ਭਾਜੀ। ਸੋ ਗੱਲ ਪਤਾ ਕੀ, ਇਹ ਬਲੈਕਮੇਲਿੰਗ ਕਰਨੀ ਹੁੰਦੀ ਹੈ, ਕਿਸੇ ਨੂੰ ਡੀਫੇਮ ਕਰਨਾ।
ਮਤਲਬ ਤੁਹਾਨੂੰ ਮੈਂਟਲੀ ਇੱਕ ਟੌਰਚਰ ਕੀਤਾ ਜਾ ਰਿਹਾ ਇੱਕ ਤਰ੍ਹਾਂ ਦੇਖਿਆ ਜਾਏ।
ਹਾਂ, ਮੈਨੂੰ ਮਤਲਬ ਮੈਨੂੰ ਇਹਨਾਂ ਨੇ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਹੈ ਬਈ ਸੋਸ਼ਲ ਮੀਡੀਆ ਦੇ ਉੱਤੇ ਭੰਡਿਆ ਜਾਵੇ।
ਕੀ ਇਹ ਸਭ ਕੁਝ ਫੇਮ, ਸੋਸ਼ਲ ਮੀਡੀਆ ਤੇ ਫੇਮ ਵਾਸਤੇ ਕੋਈ ਬਿਗ ਬੌਸ ਦਾ ਖੇਲ ਤਾਂ ਨਹੀਂ ਚੱਲ ਰਿਹਾ?
ਬਿਗ ਬੋਸ, ਮੈਂ ਤੁਹਾਨੂੰ ਹੁਣੇ ਹੀ ਅਗਾਹ ਕਰ ਰਿਹਾ, ਮੈਂ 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 ਇੱਕ ਅਗਾਹ ਕਰ ਰਿਹਾ, ਹੰਨੀ ਸੇਠੀ ਬਹੁਤ ਛੇਤੀ ਆਪਣੇ ਕਿਸੇ ਪਰਿਵਾਰਕ ਮੈਂਬਰ ਦੀ ਬਲੂ ਫਿਲਮ ਲੀਕ ਕਰੂਗਾ, ਕਰਨ ਤੋਂ ਬਾਅਦ ਕਹੂਗਾ ਵੀ ਇਹ ਵੀ ਪ੍ਰਿੰਕਲ ਨੇ ਕੀਤੀ ਹੈ।
ਤੁਸੀਂ ਸਾਰੇ ਜਣੇ ਬਿਗ ਬੌਸ ਦੇ ਕਿਰਦਾਰ ਤਾਂ ਨਹੀਂ ਨਿਭਾ ਰਹੇ? ਹੂੰ
Point point.
Public Guardian ਜੀ ਇਸ ਚੀਜ਼ ਦੀ ਪੁਸ਼ਟੀ ਨਹੀਂ ਕਹਿੰਦਾ। ਪ੍ਰਿੰਕਲ ਜੀ ਨੇ ਇਹ ਆਪਣੇ ਵੱਲੋਂ ਕਿਹਾ ਹੈ ਕਿ ਉਹਨਾਂ ਦਾ ਇਹ ਬਿਆਨ ਹੈ ਕਿ ਉਹ ਕੁਝ ਇਸ ਤਰ੍ਹਾਂ ਦਾ ਵੀਡੀਓ ਰਿਲੀਜ਼ ਕਰ ਸਕਦੇ ਨੇ।
ਮੈਂ ਪੁਸ਼ਟੀ ਨਹੀਂ ਕਰਦਾ, ਮੈਂ ਵੀ ਨਹੀਂ ਕਰਦਾ। ਕਿਹਾ, ਪਰ ਕਿਹਾ ਮੈਂ ਹਾਂ, ਬਿਗ ਬੋਸ 'ਚ ਜਾਣ ਵਾਸਤੇ ਇਹ ਕਰ ਸਕਦਾ, ਇਹ ਬੰਦਾ ਕੁਝ ਵੀ ਕਰ ਸਕਦਾ। ਬਿਗ ਬੋਸ 'ਚ ਜਾਣ ਲਈ ਇਹ ਬੰਦਾ ਫੇਮ ਵਾਸਤੇ ਕੁਝ ਵੀ ਕਰ ਸਕਦਾ।
ਮਤਲਬ ਇਹ ਮੈਂਟਲੀ ਸਟੇਬਲ ਹੈ?
ਇਹਨੂੰ ਅੱਜ ਮੈਂ ਕਿਹਾ ਬਿਲਕੁਲ ਸਟੇਬਲ ਨਹੀਂ। ਤੁਸੀਂ ਦੱਸੋ, ਜਿਹੜੇ ਪੁਰਾਣੇ ਯਾਰ ਸੀ ਲੁਧਿਆਣੇੋਂ, ਮੇਰੇ ਵਾਲੇ ਵਿਵਾਦ 'ਚ ਕੋਈ ਤੁਰਿਆ? ਇੱਕ ਬੰਦਾ ਵੀ ਨਹੀਂ ਤੁਰਿਆ।
ਕੋਈ ਵੀ ਨਹੀਂ।
ਉਹਦਾ ਕਾਰਨ ਹੈ, ਸਭ ਨੂੰ ਪਤਾ ਹੈ ਡਿਫਾਲਟਰ ਹੈ। ਗੱਲ ਨੂੰ ਮੇਰੀ ਨੂੰ ਸਮਝੋ, ਦੋ ਸੌ ਪਰਸੈਂਟ ਡਿਫਾਲਟਰ ਹੈ ਹਨੀ ਸੇਠੀ।
ਹੂੰ ਅਗਰ ਅੱਜ ਆਪਾਂ ਕਲੋਜ਼ ਕਰੀਏ ਸਾਰੀ ਗੱਲ, ਤੁਸੀਂ ਕਿੱਥੇ ਕਲੋਜ਼ ਕਰਨਾ ਚਾਹੋਗੇ? ਜੇ ਮੱਖੂ ਸਾਹਮਣੇ ਬੈਠੇ ਔਰ ਸੇਠੀ ਸਾਹਮਣੇ ਬੈਠੇ ਮਾਫੀ ਮੰਗੇ, ਫਿਰ ਤੁਸੀਂ ਕਲੋਜ਼ ਕਰਦੇ ਹੋ?
ਮੇਰੇ ਭਾ ਭਾਜੀ ਮੱਖੂ ਦੇ ਵਿੱਚ ਮਾਫੀ ਮੇਰੀ ਵਾਈਫ ਤੋਂ ਮੰਗ ਲਵੇ ਮੱਖੂ।
ਪਬਲਿਕਲੀ ਮਾਫੀ ਮੰਗਣ। ਹਾਂ, ਬਿਲਕੁਲ।
ਹਾਂ, ਮੱਖੂ ਮੇਰੀ ਵਾਈਫ ਤੋਂ ਮਾਫੀ ਮੰਗ ਲਵੇ। ਤੇ ਮੱਖੂ ਮੇਰੇ ਆਪਣਾ ਜਿਹੜੇ ਮੁੱਦੇ ਤੇ ਬੋਲਿਆ, ਸਿਕਿਉਰਿਟੀ ਲੈਪਸ ਜਿਹੜਾ ਮੈਨੂੰ ਇਹਨੇ ਮਾਰਨ ਦੀ ਕੋਸ਼ਿਸ਼, ਦੇਖੋ ਕਿਸੇ ਨੂੰ ਜਾਣਕਾਰੀ, ਕਿਸੇ ਨੂੰ ਕੀ ਪਤਾ ਮੇਰੇ ਕੋਲ ਗਨਮੈਨ ਤਿੰਨ ਹੈ ਕਿ ਦਸ ਹੈ, ਉਹ ਜਾਣਕਾਰੀ ਸਾਂਝੀ ਕਰਨੀ, ਉਹ ਵੀ ਤਾਂ ਗਲਤ ਗੱਲ ਹੀ ਹੈ।
ਬਿਲਕੁਲ ਜੀ, ਬਿਲਕੁਲ, ਉਹਦਾ ਸਿਕਿਉਰਿਟੀ ਬ੍ਰੀਚ ਹੈ।
ਸਿਕਿਉਰ ਉਹ ਵੀ ਤਾਂ ਮੇਰਾ ਇਹਨੇ ਬਹੁਤ ਨੁਕਸਾਨ ਕੀਤਾ ਨਾ। ਸੋ ਬਾਰ-ਬਾਰ ਇੱਕ ਹੋਰ ਗੱਲ, ਮੇਰੀ ਕਿਤੇ ਤਿੰਨ ਚਾਰ ਸਾਲ ਪੁਰਾਣੀ ਵੀਡੀਓ ਸੀ, ਮੈਂ ਏਅਰ ਗਨ ਨਾਲ ਨਾ ਨਿਸ਼ਾਨੇ ਲਾ ਰਿਹਾ, ਉਹ ਬੰਦਾ ਰੱਖ ਕੇ ਬੋਤਲਾਂ ਲਾ ਲੂ ਲੈਂਦਾ ਘਰੇ, ਉਹ ਵੀਡੀਓ ਲੀਕ ਕਰਤੀ, ਇੱਥੇ ਪਰਚਾ ਦਿਓ ਜੀ, ਫਲਾਣਾ ਕਰੋ ਜੀ। ਤੁਹਾਡੇ ਕੋਲ ਵੀਡੀਓ ਕਿੱਥੇ ਆਈ? ਇੱਕ ਮੇਰੀ ਕੋਈ ਪਹਿਲੇ ਫਰੈਂਡ ਸੀਗੀ ਕੁੜੀ, ਉਹ ਕਿਸੇ ਆਫੀਸਰ ਦੇ ਘਰੇ ਵਿਆਹੀ ਗਈ, ਉਹਦੀ ਫੋਟੋ ਲੀਕ ਕਰਤੀ। ਉਹ ਤਾਂ ਸ਼ੁਕਰ ਕਰੋ ਵੀ ਏਜ ਫੈਕਟਰ ਤੋਂ ਬਾਅਦ ਉਹ ਫੇਸ ਨਹੀਂ ਪਛਾਣਿਆ ਜਾਂਦਾ, ਨਹੀਂ ਤਾਂ ਅਗਲੀ ਦਾ ਤਾਂ ਘਰ ਖਰਾਬ ਹੋ ਗਿਆ ਸੀ।
ਮਤਲਬ ਹਰ ਇੱਕ ਨੂੰ ਡੀਫੇਮ ਕਰਨ ਦਾ ਇਹਨਾਂ ਨੇ ਠੇਕਾ ਲਿੱਤਾ ਹੈ ਠੇਕੇਦਾਰ ਨੇ।
ਮੈਂ ਕਿਹਾ ਜੀ ਜਮਾਂ ਹੀ ਦੋ ਸੌ ਪਰਸੈਂਟ ਘਟੀਆ ਬੰਦੇ ਆ। ਮੈਂ ਫੋਨ ਫੋਨ ਦਿਓ ਜੀ, ਮੈਂ ਤੁਹਾਨੂੰ ਫੋਨ ਦੇ ਵਿੱਚ ਫੋਟੋ ਦਿਖਾ ਦਿੰਦਾ। ਹਨੀ ਸੇਠੀ ਦੇ ਹੱਥ 'ਚ ਫੜੀ ਫੋਟੋ ਤੁਸੀਂ ਦੇਖੋ, ਖੰਨੇ ਵਾਲੀ ਪੁਲਿਸ ਵੀ ਸੁੱਤੀ ਫਿਰਦੀ, ਇਹਨੂੰ ਲਿਆ ਕੇ ਸੀਏ ਸਟਾਫ ਦੇ ਵਿੱਚ ਨੰਗਾ ਕੀਤਾ ਹੋਵੇ ਤਾਂ ਫੋਨ ਫੜਿਆ ਹੋਵੇ ਨਾ, ਸਾਰਾ ਕੁਝ ਦੋ ਮਿੰਟ 'ਚ ਦੱਸ ਦੇਣਾ। ਇਹ ਕਿਹੜਾ ਕੋਈ ਅੰਮ੍ਰਿਤਧਾਰੀ ਸਿੱਖ ਆ ਵੀ ਕਿਸੇ ਚੀਜ਼ ਦਾ ਕੋਈ ਡਰ ਖਤਰਾ ਕਿਸੇ ਨੂੰ। ਮੈਂ ਜਾ ਕੇ, ਮੈਨੂੰ ਬੁਲਾਇਆ ਪੁਲਿਸ ਨੇ, ਮੈਂ ਸਾਰੀ ਆਪਣੀ ਜਾਣਕਾਰੀ ਦੇ ਕੇ ਆਇਆ ਕੋਈ ਇਹ 'ਚ। ਅੱਛਾ, ਇੱਕ ਹੋਰ ਗੱਲ ਭਾਜੀ, ਇਹ ਇਹ ਬੜੀ ਹੈਰਾਨੀ ਦੀ ਗੱਲ ਹੈ, ਮੈਂ ਪਿੱਛੇ ਘੁੰਮਣ ਗਿਆ ਤੇ ਹਰਪ੍ਰੀਤ ਮੱਖੂ ਤੇ ਅਵੀ ਸਿੱਧੂ ਫੇਸਬੁੱਕ ਤੇ ਪਾਈ ਜਾਂਦੇ ਸੀ ਡਰ ਕੇ ਭੱਜ ਗਿਆ। ਇਹਨਾਂ ਨੂੰ ਸਾਰੀ ਮੇਰੀ ਜਾਣਕਾਰੀ, ਜਾਂ ਤਾਂ ਇਹਨਾਂ ਨੇ ਮੇਰੇ ਬੰਦੇ ਮੇਰੇ ਪਿੱਛੇ ਬੰਦੇ ਛੱਡੇ ਹੋਏ ਆ, ਤੇ ਜਾਂ ਇਹਨਾਂ ਨੇ ਜਾਂ ਇਹ ਕੋਈ ਸਿਸਟਮ ਦੇ ਵਿੱਚ ਹੈਗੇ ਨੇ। ਬਲੈਕਮੇਲਿੰਗ ਦਾ ਧੰਦਾ ਦੇਖੋ ਕਿੰਨਾ ਤਕੜਾ ਇਹ ਚਲਾ ਰਹੇ ਨੇ। ਮੇਰੀ ਵਾਈਫ ਦੀਆਂ ਫੋਟੋਆਂ ਸੋਸ਼ਲ ਮੀਡੀਆ ਤੋਂ ਚੱਕ ਕੇ ਉਹਦੇ ਉੱਤੇ ਵਾਹਿਯਾਤ ਗੱਲਾਂ ਲਿਖ ਕੇ ਇਹੋ ਜਿਹੀਆਂ ਆਪੱਤੀਜਨਕ ਟਿੱਪਣੀਆਂ ਕਰਦੇ ਨੇ। ਸ਼ਰਮ ਆਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਨੂੰ। ਮੈਂ ਕਹਿੰਦਾ ਇਸ ਤੋਂ ਗੰਦੇ ਲੋਕ ਦੁਨੀਆ ਤੇ ਨਹੀਂ ਦੇਖੇ ਮੈਂ। ਇੰਨਾ ਮਤਲਬ ਇੰਨੀ ਮਾਨਸਿਕਤਾ ਇਹਦੀ ਗਿਰ ਸਕਦੀ ਏ ਮੱਖੂ ਦੀ।
ਟੋਟਲ ਤੁਹਾਨੂੰ ਮਤਲਬ ਜਿਹਨੂੰ ਕਹਿੰਦੇ ਤੁਹਾਡੀ ਫੈਮਿਲੀ ਨੂੰ ਡਿਫੇਮ ਕੀਤਾ ਜਾ ਰਿਹਾ ਹੈ।
ਆਹ ਦੇਖੋ ਮੇਰੀ ਆਹ ਦੇਖੋ ਮੇਰੀ ਫੋਟੋ ਦਿਖਾ ਰਿਹਾ, ਦੇਖੋ ਲਾਈਵ ਦੇ ਵਿੱਚ, ਦੱਸੋ ਪਰਚਾ ਬਣਦਾ ਨਾ ਜੀ?
ਬਿਲਕੁਲ ਜੀ।
ਦੇਖੋ ਤਿੰਨ ਸੌ ਚੁਰਾਸੀ ਵੀ ਲੱਗਦੀ ਹੈ ਮੈਨੂੰ। ਦੇਖੋ ਬੇਸਿਕਲੀ
ਪਰ ਇਹ ਫੋਟੋਆਂ ਤੁਹਾਡੇ ਆਈਡੀ ਲੌਕ ਹੋਣਗੇ, ਇਹ ਫੋਟੋਆਂ ਇਹਨਾਂ ਤੱਕ ਜਾਂਦੀਆਂ ਕਿਸ ਤਰ੍ਹਾਂ ਹੈ?
ਭਾਜੀ ਇਹ ਫੋਟੋ ਅੱਠ ਨੌ ਸਾਲ ਪੁਰਾਣੀ ਫੋਟੋ ਹੈ, ਠੀਕ ਹੈ ਜੀ।
ਪਰ ਤੁਹਾਡੇ ਤਾਂ ਤੁਸੀਂ ਬਿਆਨ ਕਿ
ਮੈਂ ਨਹੀਂ ਨਹੀਂ ਮੇਰੇ ਮੇਰੇ ਕੋਲ ਤਾਂ ਹੈ ਹੀ ਨਹੀਂ ਭਾਜੀ ਇਹ ਫੋਟੋ। ਇਹ ਫੋਟੋ ਜਾਂ ਤਾਂ ਪਰਲੇ ਪਾਸੋਂ ਕੁੜੀ ਵਾਲੇ ਪਾਸਿਓਂ ਕੋਈ ਕੁੜੀ ਨਾਲ ਬਲੈਕਮੇਲਿੰਗ ਹੋਈ ਹੈ, ਜਾਂ ਕੋਈ ਆਪਣਾ ਭੇਤੀ ਬੰਦਾ ਇੱਧਰ ਉੱਧਰ ਕਰ ਗਿਆ।
ਹੂੰ ਹੂੰ
ਗੱਲ ਨੂੰ ਸਮਝੋ ਮੇਰੀ ਨੂੰ।
ਮਤਲਬ ਤੁਸੀਂ ਹੁਣ ਇੱਕ ਇਹੋ ਜਿਹੀ ਕਰੂਸ਼ਲ, ਜੋ ਸਾਨੂੰ ਹੁਣ ਤੱਕ ਸਾਰੀ ਸਟੇਜ ਦੱਸੀ ਹੈ, ਕਰੂਸ਼ਲ ਸਟੇਜ ਤੇ ਹੈਗੇ ਹੋ ਕਿ ਜਿੱਥੇ ਕਿ ਤੁਹਾਨੂੰ ਤੁਹਾਨੂੰ ਡਿਫੇਮ, ਬਲੈਕਮੇਲ, ਮੈਂਟਲ ਟੌਰਚਰ ਸਭ ਕੀਤਾ ਜਾ ਰਿਹਾ।
ਇਹ ਫੋਟੋਆਂ ਭਾਜੀ, ਮੈਂ ਵੀ ਗੱਲ ਦੱਸ ਦਿੰਦਾ, ਬਹੁਤ ਜ਼ਿਆਦਾ ਮੈਨੂੰ ਮੇਰੇ ਪਿੱਛੇ ਜਿੰਨੇ, ਮੈਂ ਹਾਈ ਕੋਰਟ ਦੇ ਵਿੱਚ ਰਿਟ ਪਾਈ ਹੈ ਸੱਤ ਅੱਠ ਬੰਦਿਆਂ ਤੇ, ਜਿਹੜੇ ਹੋਰ ਬੰਦੇ ਮੇਰੇ ਖਿਲਾਫ ਵੀਡੀਓ ਕੋਈ ਦੋ ਤਿੰਨਾਂ ਨੇ ਹੋਰ ਪਾਈ ਹੈ, ਜਿਨ੍ਹਾਂ ਨੂੰ ਮੈਂ ਜਾਣ, ਇੱਕ ਆ ਬੰਦੇ ਨੇ ਵੀਡੀਓ ਪਾਈ ਹੈ, ਮੈਨੂੰ ਨਹੀਂ ਪਤਾ ਇਹ ਮਾਨਸਿਕ ਰੋਗੀ ਹੈ ਕੀ ਇਹ, ਕਹੀ ਜਾਂਦਾ ਸਾਲੇ ਨੇ ਕੀਤਾ ਜੀਜੇ ਨਾਲ ਧੋਖਾ, ਐਵੇਂ ਹੀ।
ਤੁਸੀਂ ਲੀਗਲ ਰੈਮੇਡੀ ਕੀ ਕੀ ਲਿੱਤੀਆਂ ਹੁਣ ਤੱਕ? ਹੂੰ
ਇਹ ਬੰਦਾ ਮੈਨੂੰ ਮਾਨਸਿਕ ਰੋਗੀ ਲੱਗਦਾ। ਦੇਖੋ, ਨਾ ਮੈਨੂੰ ਜਾਣਦਾ, ਨਾ ਕੋਈ ਲੈਣਾ ਨਾ ਕੋਈ ਦੇਣਾ, ਐਵੇਂ ਹੀ। ਮੈਂ ਇਹਨਾਂ ਸਾਰਿਆਂ ਨੂੰ ਕੋਰਟ ਦੇ ਵਿੱਚ ਲੈ ਕੇ ਜਾਣਾ, ਕੋਈ ਵੀ ਨਹੀਂ ਛੱਡਣਾ, ਕਿਉਂਕਿ ਇਹ ਪਰ ਦੇਖੋ ਗੱਲ ਪਰਿਵਾਰ ਤੇ ਆ ਗਈ।
ਇਹੋ ਜਿਹਾ ਕੀ ਕਾਰਨ ਹੈ ਕਿ ਇਹ ਸਾਰੇ ਬੰਦੇ ਤੁਹਾਨੂੰ ਹੀ ਟਾਰਗੇਟ ਕਰ ਰਹੇ?
ਇਹ ਭਾਜੀ ਸਾਰੇ ਨਹੀਂ, ਇਹ ਟੋਲਾ ਮੱਖੂ ਦਾ ਗੈ, ਇਹ ਗੈਂਗ ਹੈ, Blackmailing gang.
ਮਾ- ਇਹ ਇਹਨਾਂ ਦਾ ਗਰੁੱਪ ਹੈ, ਗੈਂਗ ਹੈ। ਹੂੰ
ਗੱਲ ਨੂੰ ਸਮਝੋ। ਮੱਖੂ ਨੇ ਕੋਈ, ਮੱਖੂ ਦਾ ਤਾਂ ਮੈਨੂੰ ਕੱਲ ਪਤਾ ਲੱਗਿਆ ਵੀ ਇਹਦੇ ਇਲੈਕਸ਼ਨ ਵੀ ਲੜੀ ਹੋਈ ਹੈ, ਸਿਰਫ ਦੋ ਹਜ਼ਾਰ ਵੋਟ ਪਈ ਹੈ, ਕਿਰਦਾਰ ਹੀ ਹੈ ਨਹੀਂ।
ਹੂੰ
ਕੀ ਬੰਦਾ, ਮੈਨੂੰ ਨਹੀਂ ਸਮਝ ਆਉਂਦੀ ਵੀ ਇਲੈਕਸ਼ਨ ਵੀ ਲੜ ਲਈ, ਪ੍ਰਚਾਰ ਵੀ ਕਰ ਲਿਆ, ਤੇ ਤੂੰ ਲੋਕਾਂ ਦੇ ਫੈਸਲੇ ਵੀ ਕਰਨ ਲੱਗ ਗਿਆ, ਫੋਨ ਤੇ ਫੋਨ ਰੱਖ ਕੇ ਰਿਕਾਰਡਿੰਗ ਵੀ ਕਰ ਲਈ, ਬਲੈਕਮੇਲਿੰਗ ਵੀ ਕਰ ਲਈ। ਉਹ ਭਰਾਵਾ ਕੋਈ ਧੰਦਾ ਤਾਂ ਛੱਡ ਦੇ ਤੂੰ, ਕੋਈ ਧੰਦਾ ਤਾਂ ਛੱਡ ਦੇ, ਬੂਟ ਵੀ ਵੇਚਣ ਲੱਗ ਜਾ, ਸਾਡੇ ਵਾਲਾ ਕੰਮ ਤੂੰ ਕਰ ਲੈ, ਹੋਰ ਕੀ ਕਹਿ ਸਕਦੇ ਆਂ।
ਦੋਸਤੋ, ਇੱਕ ਬੜੀ ਹੌਟ ਜਿਹੜੀ ਜਿਹਨੂੰ ਕਹਿੰਦੇ ਟੌਪਿਕ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜੋ ਪੰਜਾਬ ਵਿੱਚ ਚੱਲਦਾ ਪਿਆ, ਉਹਦੇ ਬਾਰੇ ਅਸੀਂ ਸਿੱਧੀ ਗੱਲਬਾਤ ਅੱਜ ਪ੍ਰਿੰਕਲ ਜੀ ਨਾਲ ਕੀਤੀ ਤੇ ਰੂਬਰੂ ਹੋਏ ਇਸ ਗੱਲ ਤੇ ਕਿ ਅਸੀਂ ਵੀ ਪਹਿਲੇ ਸੱਚ ਜਾਣੀਏ ਤੇ ਅੱਗੇ ਕਾਰਵਾਈ ਜੋ ਵੀ ਹੁੰਦੀ ਹੈ ਉਹਨੂੰ ਫੋਲੋ ਕਰਦੇ ਰਵਾਂਗੇ। ਇਹ ਇੱਕ ਪੰਜਾਬ ਦਾ ਤੁਸੀਂ ਬਿਗ ਬੌਸ ਕਹਿ ਸਕਦੇ ਹੋ। ਇਹਦੇ 'ਚ ਕਈ ਕਿਰਦਾਰ ਨੇ, ਹਰ ਇੱਕ ਕਿਰਦਾਰ ਦਾ ਆਪਣਾ ਆਪਣਾ ਇੱਕ ਰੂਪ ਹੈ, ਆਪਣਾ ਆਪਣਾ ਇੱਕ ਅਲੱਗ ਔਰਾ ਬਣਿਆ ਹੋਇਆ ਹੈ। ਕੋਈ ਆਪਣੇ ਆਪ ਨੂੰ ਪ੍ਰਚਾਰਕ ਤੇ ਜਰਨਲਿਸਟ ਕਹਿ ਕੇ ਕਿਸੇ ਨੂੰ ਬਲੈਕਮੇਲ ਕਰ ਰਿਹਾ ਸੋ ਕਾਲਡ, ਕੋਈ ਬਿਜ਼ਨਸਮੈਨ ਹੈਗਾ ਹਨੀ ਸੇਠੀ, ਜਿਹਦੀ ਜਨਾਨੀ ਵੀ ਉਹਨਾਂ ਤੇ ਇਲਜ਼ਾਮ ਲਗਾਉਂਦੀ ਹੈ। ਕੀ ਸੱਚ ਹੈ, ਕੀ ਝੂਠ ਹੈ, ਉਹ ਉਹਨਾਂ ਦੇ ਪਰਿਵਾਰਕ ਮਸਲੇ ਨੇ। ਹੁਣ ਅਸੀਂ ਪ੍ਰਿੰਕਲ ਜੀ ਨਾਲ ਗੱਲ ਕੀਤੀ ਸੀ ਤੇ ਜੋ ਸਾਨੂੰ ਉਹਨਾਂ ਨੇ ਦੱਸਿਆ, ਜੋ ਕਹਾਣੀਆਂ ਦੱਸੀਆਂ, ਹੈਰਾਨ ਕਰਨ ਵਾਲੇ ਸੀਗੇ, ਕਿਉਂਕਿ ਕਿਸੇ ਨੂੰ ਕਦੀ ਵੀ ਇੰਨਾ ਡਿਫੇਮ ਨਾ ਕੀਤਾ ਜਾਏ ਔਰ ਸਪੈਸ਼ਲੀ ਫੈਮਿਲੀ ਕਦੀ ਇਨਵੋਲਵ ਨਹੀਂ ਕਰਨੀ ਚਾਹੀਦੀ। ਇੱਕ ਮਰਿਆਦਾ ਲੜਾਈ ਦੀ ਵੀ ਹੁੰਦੀ ਹੈ। ਪੁਰਾਣੇ ਜ਼ਮਾਨੇ 'ਚ ਹੁੰਦਾ ਸੀ ਲੜਨਾ ਹੈ ਤੇ ਮਰਦ ਮਰਦ ਲੜਨਗੇ, ਜਨਾਨੀਆਂ ਔਰ ਬੱਚੇ ਵਿੱਚ ਨਹੀਂ ਆਉਣਗੇ। ਕੀ ਅਸੀਂ ਉਹ ਮਰਿਆਦਾ ਭੁੱਲ ਚੁੱਕੇ ਹੋਏ ਹਾਂ? ਕਿਉਂਕਿ ਜਿਹੜੇ ਲੜਾਈ ਕਰ ਰਹੇ ਨੇ ਸਾਰੇ ਗੁਰੂ ਪਰਿਵਾਰਾਂ ਤੋਂ, ਅੱਛੇ ਪਰਿਵਾਰਾਂ ਤੋਂ ਨੇ, ਕੋਈ ਮਾੜੇ ਪਰਿਵਾਰ ਤੋਂ ਨਹੀਂ ਹੈਗਾ। ਪਰ ਇੱਥੋਂ ਇਹ ਦਰਸਾਉਂਦਾ ਹੈ ਕਿ ਉਹਨਾਂ ਨੇ ਮਰਿਆਦਾ ਹੀ ਕ੍ਰਾਸ ਕਰ ਲਿੱਤੀਆਂ ਕਿ ਕਿਸੇ ਨਾ ਕਿਸੇ ਦੇ ਵਾਈਫ ਨੂੰ, ਕਿਸੇ ਦੀ ਭੈਣ ਨੂੰ ਡਿਫੇਮ ਕਰਨ ਵਾਸਤੇ। ਇਹ ਮਰਿਆਦਾ ਦੇ ਵਿੱਚ ਨਹੀਂ ਹੈ ਲੜਾਈ ਦੇ। ਤੇ ਜੁੜੇ ਰਹਿਣਾ Public Guardian News ਤੇ ਸਾਡੇ ਨਾਲ, ਦੇਖਦੇ ਰਹਿਣਾ ਔਰ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਕਿ ਕੀ ਕੀ
ਨਿਕਲ ਗਿਆ।
ਇਸ ਇੱਕ ਮਿੰਟ, ਮੈਂ ਭਾਜੀ ਰਿਪੀਟ ਕਰਨ ਲੱਗਿਆ, ਮੈਨੂੰ ਹੋ ਗਿਆ ਸੀਗਾ ਕਿ ਇਹ ਐਡਿਟ ਕਰ ਲਾਂਗੇ ਆਪਾਂ ਬਾਈ। ਤੇ ਦੋਸਤੋ, ਸਾਰੇ ਅੱਛੇ ਪਰਿਵਾਰਾਂ ਤੋਂ ਹੈਗੇ ਨੇ। ਅਸੀਂ ਇਹੀ ਉਮੀਦ ਕਰਦੇ ਹਾਂ ਕਿ ਇਹ ਸਾਰੇ ਇੱਕ ਜਗ੍ਹਾ ਬੈਠਣ, ਗੱਲ ਨਿਪਟਾਣ, ਨਾ ਕਿ ਇਹਨੂੰ ਮਾਰਕੀਟ ਵਿੱਚ ਹੋਰ ਉਛਾਲਣ, ਕਿਉਂਕਿ ਇਹਨਾਂ ਦੀ ਲੜਾਈ ਕਦੀ ਖਤਮ ਨਾ ਹੋਵੇ ਭਾਵੇਂ, ਪਰ ਜੋ ਇਹਨਾਂ ਦੇ ਪਿੱਛੇ ਪੇਰੈਂਟਸ ਨੇ, ਬਜ਼ੁਰਗ ਨੇ, ਭੈਣਾਂ ਨੇ, ਮਾਵਾਂ ਨੇ, ਉਹਨਾਂ ਦੇ ਉੱਪਰ ਮੈਂਟਲ ਪ੍ਰੈਸ਼ਰ ਬਹੁਤ ਰਹਿੰਦਾ ਹੈ, ਕਿਉਂਕਿ ਉਹਨਾਂ ਨੇ ਮਾਰਕੀਟ 'ਚ ਵੀ ਆਉਣਾ ਜਾਣਾ ਕਰਨਾ ਹੁੰਦਾ ਹੈ। ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹਨਾਂ ਦਾ ਇਹ ਮਸਲਾ ਜਲਦੀ ਖਤਮ ਹੋਵੇ ਤੇ ਇਹ ਮਸਲਾ ਕੋਈ ਨੈਸ਼ਨਲ ਮਸਲਾ ਨਾ ਬਣੇ, ਕਿਉਂਕਿ ਇਹਦੇ 'ਚ ਸਾਡੇ ਪੰਜਾਬ ਦੀ ਬੁਰਾਈ ਦਿਖਦੀ ਹੈ ਤੇ ਬ- ਪੰਜਾਬ ਨੂੰ ਨੀਵਾਂ ਦਿਖਾਉਣ ਦੀ ਗੱਲ ਦਿਖਦੀ ਹੈ। ਸਾਰੇ ਆਪਸ ਵਿੱਚ ਬੈਠਣ, ਗੱਲ ਕਰਨ, ਖਤਮ ਕਰਨ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।